ਸਮਾਣਾ ਹਲਕੇ ਦੇ ਵਿੱਚ ਤਕਰੀਬਨ ਦੋ ਸਾਬਕਾ ਮੰਤਰੀ ਉਰੇ ਰਹੇ ਹੈ।
ਜੀ।
ਅਕਾਲੀ ਸਰਕਾਰ ਦੇ ਵਿੱਚ ਵੀ ਮੰਤਰੀ ਰਹੇ ਸਰਦਾਰ ਸੁਰਜੀਤ ਸਿੰਘ ਰੱਖੜਾ, ਆਮ ਆਦਮੀ ਦੇ ਵਿੱਚ ਸਰਦਾਰ ਚੇਤਨ ਸਿੰਘ ਜੌੜਾਮਾਜਰਾ।
ਸੁਰਜੀਤ ਸਿੰਘ। ਜੀ।
ਪਰ ਅਸੀਂ ਜਦ ਆਉਂਦੇ ਹਾਂ, ਸਮਾਣਾ ਪਟਿਆਲਾ ਰੋਡ ਦਾ ਬਹੁਤ ਬੁਰਾ ਹਾਲ ਹੈ।
ਸਭ ਤੋਂ ਵੱਡੀ ਬਦਕਿਸਮਤੀ ਵਾਲੀ ਗੱਲ ਇਹ ਹੈ, ਪਹਿਲਾਂ ਸਮਾਣਾ ਹਸਪੀਟਲ ਦੇ ਵਿੱਚ ਡਿਲੀਵਰੀ ਦੇ ਸਿਜੇਰੀਅਨ ਕੇਸ ਵੀ ਹੁੰਦੇ ਸੀਗੇ।
ਹੂੰ ਪਹਿ- ਪਹਿਲਾਂ ਸਰ ਸਮੇਂ 'ਚ।
ਹਾਂ, ਹੁਣ ਉੱਥੇ ਕੋਈ ਵੀ ਡਾਕਟਰ ਨਹੀਂ ਹੈ।
ਠੀਕ ਹੈ। ਹੂੰ।
ਇਹ ਜਿਹੜੇ ਕਹੇ ਸੀ ਗਨਮੈਨ ਨਹੀਂ ਲੈਣੇ, ਸਾ ਅੱਜ ਤੱਕ ਦਾ ਰਿਕਾਰਡ ਹੈ, ਜਿੰਨੇ ਸੀਐਮ ਕੋਲੋਂ ਗਨਮੈਨ ਰਹੇ ਨੇ, ਉਹ ਤੋਂ ਵੱਧ ਭਗਵੰਤ ਮਾਨ ਜੀ ਲਈ ਫਿਰਦੇ ਨੇ।
ਹੂੰ ਹੂੰ ਹੂੰ
ਇਹ ਕਿਹਾ ਕਰਦੇ ਹਰਸਿਮਰਤ ਕੌਰ ਬਾਦਲ, ਹਰਸਿਮਰਤ ਕੌਰ ਬਾਦਲ ਤਾਂ ਐਮਪੀ ਦੀ, ਇਹਨਾਂ ਦੀ ਘਰ ਵਾਲੀ ਕੀ ਹੈ, ਇਹਦੇ ਭੈਣ ਜੀ ਕੀ ਨੇ, ਇਹਦੇ ਮਾਤਾ ਜੀ ਕੀ ਨੇ, ਸਾਰਿਆਂ ਨੂੰ ਸਿਕਿਉਰਿਟੀ, ਸਾਰੇ ਸਰਕਾਰ 'ਚ ਆਪਣੇ ਆਨੰਦ ਮਾਣ ਰਹੇ ਨੇ।
ਹੂੰ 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 ਬਿਲਕੁਲ। ਹੂੰ
ਜਿਹੜੇ ਕਹਿੰਦੇ ਨੇ ਸਵਾਲ ਕਰਿਆ ਕਰੋ, ਆ ਤੁਸੀਂ ਦੇਖ ਲਓ ਇਹਨਾਂ ਦੇ ਹਾਲਾਤ।
ਨਹੀਂ ਤੁ ਤੁ
ਪਿਛਲੀਆਂ ਸਰਕਾਰਾਂ ਨੂੰ ਲੈ ਕੇ ਬੋਲਦਾ ਹੈ, ਆਪਣੀ ਸਰਕਾਰ ਦੀ ਕਾਰਗੁਜ਼ਾਰੀ ਨਹੀਂ ਦੱਸਦਾ।
ਹੂੰ ਹੂੰ
ਏਡੇ ਸ਼ਰਮ ਦੀ ਗੱਲ ਹੈ, ਜੇ ਇਹ ਵੀਡੀਓ ਸਹੀ ਹੈ ਤਾਂ ਮੈਂ ਕਹਿੰਦਾ ਐਦੂ ਘਿਨਾਉਣੀ ਹਰਕਤ ਹੋ ਨਹੀਂ ਸਕਦੀ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, GalbaatwithHarry ਵੀ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆ ਸਮਾਣਾ ਹਲਕੇ ਦੇ ਵਿੱਚ, ਜਿੱਥੇ ਕਿਸਾਨ ਵਿੰਗ ਦੇ ਆਲ ਇੰਡੀਆ ਕਾਂਗਰਸ ਕਿਸਾਨ ਕਮੇਟੀ ਦੇ ਕੋਆਰਡੀਨੇਟਰ ਸਰਦਾਰ ਰਛਪਾਲ ਸਿੰਘ ਜੌੜਾਮਾਜਰਾ ਜੀ ਕੋਲ। ਜੌੜਾਮਾਜਰਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Welcome ਜੀ।
ਤੁਸੀਂ ਸਮਾਣਾ ਹਲਕੇ ਦੇ ਵਿੱਚ ਸਰਗਰਮ ਹੋ।
ਜੀ।
ਉਮੀਦ ਕੀਤੀ ਜਾ ਰਹੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਤੁਸੀਂ ਵਿਧਾਨ ਸਭਾ ਇਲੈਕਸ਼ਨ ਦੀ ਤਿਆਰੀ ਕਰ ਰਹੇ ਹੋ।
ਜੀ।
ਵੀ ਸਾਡੇ ਦਰਸ਼ਕਾਂ ਨੂੰ ਸਮਾਣਾ ਹਲਕੇ ਦੇ ਬਾਰੇ ਦੱਸੋ ਵੀ ਸਮਾਣਾ ਹਲਕਾ ਕਿ ਕਿਸ ਕਿੱਥੋਂ ਸਟਾਰਟ ਹੋ ਕੇ ਕਿੱਥੇ ਤੱਕ ਹੈ ਜੀ, ਮਾੜਾ ਜਿਹਾ ਹੱਦ ਦੱਸੋ।
ਇਹ ਸਮਾਣਾ ਹਲਕੇ ਦਾ ਸਭ ਤੋਂ ਇੱਕ ਨੰਬਰ ਬੂਥ ਜਿਹੜਾ ਹੈਗਾ ਉਹ ਦੁਘਾਟ ਹੈ।
ਹਾਂਜੀ, ਠੀਕ ਹੈ ਜੀ।
ਦੁਘਾਟ ਪਿੰਡ ਪਹਿਲਾ ਪਿੰਡ ਹੈ।
ਠੀਕ ਹੈ।
ਇਧਰੋਂ ਸੂਲਰ ਆ ਜਾਂਦਾ ਹੈ।
ਨਹੀਂ, ਕਿੰਨੇ ਪਰਸੈਂਟ ਸ਼ਹਿਰੀ ਖੇਤਰ ਹੈ ਤੇ ਕਿੰਨੇ ਪਰਸੈਂਟ ਇੱਥੇ ਦਿਹਾਤੀ ਆ ਜਾਂਦਾ ਹੈ?
ਪੰਜਾਹ ਹਜ਼ਾਰ ਵੋਟ ਜਿਹੜੀ ਹੈਗੀ ਹੈ ਉਹ ਹੈਗੀ ਹੈ ਸ਼ਹਿਰੀ ਦੀ, ਸਮਾਣੇ ਦੀ।
ਠੀਕ ਹੈ ਜੀ। ਠੀਕ ਹੈ।
ਤੇ ਇਹਨੂੰ ਸੂਲਰ ਨੂੰ ਜੇ ਪਿੰਡ ਲਾਉਂਦੇ ਹੋ ਤਾਂ ਪਿੰਡਾਂ 'ਚ ਆ ਗਈ, ਨਹੀਂ ਚਾਰ ਪੰਜ ਹਜ਼ਾਰ ਵੋਟ ਇਹ ਤੇ ਖੇੜੀ ਗੁੱਜਰਾਂ ਦੀ ਪਟਿਆਲੇ 'ਚ ਵੱਜਦੀ ਹੈ, ਪੰਜ ਛੇ ਹਜ਼ਾਰ ਵੋਟ ਇਹ ਆ ਜਾਂਦੀ ਹੈ।
ਠੀਕ ਹੈ। ਹੂੰ ਠੀਕ ਹੈ।
ਬਾਕੀ ਟੋਟਲ ਵੋਟ ਜਿਹੜੀ ਹੈਗੀ ਹੈ ਦੋ ਲੱਖ ਪੰਦਰਾਂ ਹਜ਼ਾਰ ਵੋਟ ਹੈ।
ਸਮਾਣਾ ਹਲਕੇ ਦੇ ਵਿੱਚ ਤਕਰੀਬਨ ਦੋ ਸਾਬਕਾ ਮੰਤਰੀ ਉਰੇ ਰਹੇ ਹੈ।
ਜੀ।
ਅਕਾਲੀ ਸਰਕਾਰ ਦੇ ਵਿੱਚ ਵੀ ਮੰਤਰੀ ਰਹੇ ਸਰਦਾਰ ਸੁਰਜੀਤ ਸਿੰਘ ਰੱਖੜਾ, ਆਮ ਆਦਮੀ ਦੇ ਵਿੱਚ ਸਰਦਾਰ ਚੇਤਨ ਸਿੰਘ ਜੌੜਾਮਾਜਰਾ।
ਸੁਰਜੀਤ ਸਿੰਘ। ਜੀ।
ਪਰ ਅਸੀਂ ਜਦ ਆਉਂਦੇ ਹਾਂ, ਸਮਾਣਾ ਪਟਿਆਲਾ ਰੋਡ ਦਾ ਬਹੁਤ ਬੁਰਾ ਹਾਲ ਹੈ। ਵੀ ਇਹ ਕੀ ਕਾਰਨ ਹੈ ਜੀ, ਇਹ ਰੋਡ ਕਿਉਂ ਨਹੀਂ ਬਣਦੀ? ਪਿਛਲੇ ਦਿਨੀ ਇੱਥੇ ਸੜਕ ਹਾਦਸਾ ਵੀ ਹੋਇਆ ਹੈ, ਜਦ ਬੱਚਿਆਂ ਦੀ ਡੈਥ ਹੋਈ ਹੈ ਛੋਟੇ ਛੋਟੇ।
ਦੇਖੋ, ਇਹ ਨਾ ਪਹਿਲਾਂ ਵੀ ਕਾਂਗਰਸ ਨੇ ਇਹ ਸੜਕ ਭਾਵੇਂ ਟੋਲ ਤੇ ਕਰਵਾਈ ਸੀ, ਕੈਪਟਨ ਅਮਰਿੰਦਰ ਦੇ ਰਾਜ 'ਚ ਇਹ ਸੜਕ ਟੋਲ ਤੇ ਕਰਵਾਈ ਸੀਗੀ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਇਹ ਬਣੀ ਚੱਲੀ।
ਠੀਕ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ, ਇਹ ਕੈਪਟਨ ਸਾਹਿਬ ਦੀ ਸਰਕਾਰ ਜਦੋਂ ਗਈ, ਸਰਕਾਰ ਦੇ ਵਿੱਚ ਤੁਹਾਨੂੰ ਪਤਾ ਕੈਪਟਨ ਨੂੰ ਚੇਂਜ ਕਰਨ ਕਰਕੇ ਰੌਲਾ ਪੈ ਗਿਆ ਸੀ। ਉਦੋਂ ਇਹ ਸਰਹੰਦ ਤੋਂ ਲੈ ਕੇ ਮੂਨਕ ਤੱਕ ਡਬਲ ਰੋਡ ਪਾਸ ਹੋ ਗਈ ਸੀ, ਹਾਂ, ਫੋਰ ਲੇਨ ਪਾਸ ਹੋ ਗਈ ਸੀ।
ਹੂੰ ਹੂੰ ਫੋਰ ਲੇਨ ਪਾਸ ਹੋ ਗਈ ਸੀ। ਠੀਕ ਠੀਕ ਹੈ।
ਬਟ ਫਿਰ ਉਹ ਸਰਕਾਰ ਚੇਂਜ ਹੋ ਗਈ।
ਠੀਕ ਹੈ।
ਸਰਕਾਰ ਚੇਂਜ ਹੋ ਕੇ ਇਹਨਾਂ ਨੇ ਉਹ ਜਿਹੜੀ ਪਾਸ ਹੋਈ ਸੀ ਉਹਨੂੰ ਖੁੱਡੇ ਲਾਈਨ ਲਾਤਾ।
ਠੀਕ ਹੈ।
ਹੁਣ ਇਹਦਾ ਜਿਹੜਾ ਟਨਿਓਰ ਸੀ, ਇਹਦੀ ਜਿਹੜਾ ਟੋਲ ਪਲਾਜ਼ਾ ਲੱਗਿਆ ਹੋਇਆ ਸੀ, ਉਹ ਲੰਬੀ ਚੱਲ ਗਈ ਸੀ ਕਿਸਾਨੀ ਸੰਘਰਸ਼ ਕਰਕੇ ਕਰਕੇ ਲੰਬੀ ਚੱਲ ਗਈ ਸੀ।
ਹੂੰ। ਹੂੰ। ਠੀਕ ਹੈ।
ਹੁਣ ਉਹਦੀ ਜਦੋਂ ਟਨਿਓਰ ਖਤਮ ਹੋਈ ਤਾਂ ਇੱਕ ਸਸਤੀ ਸ਼ੋਹਰਤ ਲੈਣ ਵਾਸਤੇ
ਹੂੰ। ਹੂੰ।
ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਇਹ ਟੋਲ ਪਲਾਜ਼ੇ ਨੂੰ ਬੰਦ ਕਰਤਾ।
ਹੂੰ। ਹਾਂ, ਉਹਨਾਂ ਨੇ
ਚਾਹੀਦਾ ਤਾਂ ਇਹ ਸੀ ਵੀ ਇਹਨੂੰ ਫੋਰ ਲੇਨ ਕਰਕੇ, ਭਾਵੇਂ ਟੋਲ ਪਲਾਜ਼ਾ ਲੱਗਦਾ, ਫੋਰ ਲੇਨ ਕਰਕੇ ਇਹਨੂੰ ਮੂਨਕ ਤੱਕ ਬਣਾਇਆ ਜਾਂਦਾ।
ਹੂੰ। ਹੂੰ। ਬਿਲਕੁਲ ਠੀਕ ਹੈ।
ਇਹਨਾਂ ਨੇ ਇਹਦੇ ਤਿੰਨ ਪਾਰਟ ਕਰਤੇ।
ਹੂੰ।
ਪਟਿਆਲੇ ਤੋਂ ਸਰਹੰਦ ਰੱਖ ਲਈ, ਸਮਾਣਾ ਤੋਂ ਇਹ ਪਟਿਆਲੇ ਤੋਂ ਸਮਾਣਾ ਰਹਿ ਗਈ, ਪਾਤੜਾਂ ਤੱਕ ਰਹਿ ਗਈ, ਅੱਗੇ ਮੂਨਕ ਵਾਲੀ ਵੱਖਰੀ, ਇਹ ਇਹਦੇ ਅਲੱਗ-ਅਲੱਗ ਪਾਰਟ ਕਰਤੇ।
ਹੂੰ। ਹੂੰ। ਵੱਖਰੀ ਹੋ ਗਈ।
ਹੁਣ ਸਰਕਾਰ ਕੋਲ ਪੈਸਾ ਤਾਂ ਹੈ ਨਹੀਂ, ਠੰਡ ਠੰਡ ਗੋਪਾਲ ਹੈ।
ਬਿਲਕੁਲ ਠੀਕ ਹੈ। ਹੂੰ।
ਇਹ ਤਾਂ ਜਿੰਨਾ ਪੈਸਾ ਇਹਨਾਂ ਨੇ ਲੋਨ ਚੱਕਿਆ, ਜੋ ਵੀ ਲਿਆ, ਉਹ ਸਾਰਾ ਐਡਵਰਟਾਈਜ਼ਮੈਂਟ ਤੇ ਲਾਤਾ।
ਹੂੰ। ਠੀਕ ਹੈ।
ਦੂਜਾ ਜਿਹੜੀਆਂ ਬੇਕਾਰ ਦੀਆਂ ਸਕੀਮਾਂ ਚਲਾਈਆਂ, ਚਾਹੇ ਉਹ ਆਟਾ ਦਾਲ ਸਕੀਮ ਘਰ ਘਰ ਪਹੁੰਚਾਉਣ ਵਾਲੀ ਗੱਲ ਸੀਗੀ, ਚਾਹੇ ਇੱਕ ਹਜ਼ਾਰ ਛਿਹੱਤਰ ਤੇ ਸਾਰੇ ਕੰਮ ਹੋਣ ਵਾਲੀ ਗੱਲ ਸੀਗੀ, ਚਾਹੇ ਲੋਕਾਂ ਨੂੰ ਧਰਮ ਸਥਾਨਾਂ ਦੀ ਉਹ ਕਰਾਉਣ, ਉਹਦੇ ਵਿੱਚ ਹਜ਼ਾਰਾਂ ਕਰੋੜ ਰੁਪਈਆ ਇਹਨਾਂ ਨੇ ਬਰਬਾਦ ਕਰਤਾ।
ਹੂੰ। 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 ਠੀਕ।
ਪੈਸਾ ਇਹਨਾਂ ਕੋਲ ਹੈ ਨਹੀਂ।
ਹੂੰ।
ਹੁਣ ਇਹ ਜਾਇਦਾਦਾਂ ਵੇਚਣ ਨੂੰ ਫਿਰਦੇ ਨੇ। ਪਹਿਲਾਂ ਕਿਸਾਨਾਂ ਨਾਲ ਠੱਗੀ ਮਾਰਨ ਲੱਗੇ ਸੀ, ਫਿਰ ਜਿੰਨੀਆਂ ਪੰਚਾਇਤੀ ਜ਼ਮੀਨਾਂ ਸੀਗੀਆਂ, ਸ਼ਾਮਲਾਟ ਜ਼ਮੀਨਾਂ ਸੀਗੀਆਂ, ਉਹਨਾਂ ਦਾ ਕਰਨ ਲੱਗੇ।
ਠੀਕ ਹੈ। ਠੀਕ ਹੈ।
ਹੁਣ ਇਹ ਬਿਜਲੀ ਬੋਰਡ ਵਾਲੇ ਪਾਸੇ ਹੋ ਗਏ।
ਬਿਲਕੁਲ।
ਪਰ ਲੋਕ ਇਹਨਾਂ ਦੀ ਇੱਕ ਨਹੀਂ ਚੱਲਣ ਦੇ ਰਹੇ।
ਹੂੰ।
ਹੁਣ ਜੋ ਮੈਨੂੰ ਲੱਗਦਾ ਇਹ ਬਿਜਲੀ ਬੋਰਡ ਵਾਲਾ ਜਿਹੜਾ ਇਹ ਕੰਮ ਕਰ ਜਾਣਗੇ, ਪਰ ਪੈਸਾ ਨਾ ਹੋਣ ਕਰਕੇ ਜਿੰਨੀਆਂ ਵੀ ਸੜਕਾਂ, ਕੱਲੀ ਸਮਾਣਾ ਨਹੀਂ, ਜਿਨ੍ਹਾਂ ਤੋਂ ਟੋਲ ਪਲਾਜ਼ੇ ਹਟਾਏ ਗਏ, ਉਹ ਸਾਰੀਆਂ ਅੱਜ ਬੇਕਾਰ ਹੋ ਗਈਆਂ।
ਹੂੰ। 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 ਠੀਕ ਹੈ।
ਜੇ ਰਹਿੰਦੇ ਟਾਈਮ ਨਾਲ ਇਹਨਾਂ ਦੀ ਰਿਪੇਅਰ ਵੀ ਹੋ ਜਾਂਦੀ ਤਾਂ ਵੀ ਇਹਨਾਂ ਦੀ ਟੈਨੋਰ ਨਿਕਲ ਸਕਦੀ ਸੀਗੀ।
ਹੂੰ। ਹੂੰ।
ਪਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਇਹ ਸਹੀ ਨਹੀਂ ਸਮਝਿਆ ਵੀ ਮੈਂ ਇਹ ਰਿਪੇਅਰ ਕਰਵਾ ਦਾਂ। ਨਾ ਸਾਡੇ ਐਮਐਲਏ ਸਾਹਿਬ ਨੇ ਸਮਝਿਆ, ਨਾ ਸੀਐਮ ਸਾਹਿਬ ਨੇ ਸਮਝਿਆ।
ਹੂੰ।
ਕੋਈ ਵੀ ਕੰਮ ਤੁਸੀਂ ਮੈਨੂੰ ਦੱਸ ਦਿਓ, ਪੰਜਾਬ ਦੇ ਵਿੱਚ ਅੱਜ ਤੱਕ ਕੋਈ ਵੀ ਸੜਕ ਕੋਈ ਬਣੀ ਹੋਵੇ, ਪਟਿਆਲਾ ਸਰਹੰਦ ਵਾਲੀ ਇਹ ਪਹਿਲਾਂ ਦਾ ਪੈਸਾ ਪਾਸ ਹੋਇਆ ਸੀ, ਇਹ ਬਣੀ ਹੈ।
ਹੂੰ।
ਇਹ ਕੋਈ ਹੋਰ ਐਡੀ ਕੋਈ ਇਹਨਾਂ ਨੇ ਕੰਮ ਕੀਤਾ ਨਹੀਂ।
ਨਹੀਂ, ਮੁੱਖ ਮੰਤਰੀ ਸਾਹਿਬ ਉਰੇ ਵੀਹ ਕਰੋੜ ਰੁਪਏ ਅਨਾਉਂਸ ਕਰਕੇ ਗਏ ਸੀ ਜਦੋਂ ਛੋਟੇ ਛੋਟੇ ਬੱਚਿਆਂ ਦੀ ਡੈਥ ਹੋਈ ਸੀ, ਉਰੇ ਆਏ ਸੀ, ਇਹਦੀ ਫੋਰ ਲੇਨਿੰਗ ਦੀ ਵੀ ਗੱਲ ਕਰਕੇ ਗਏ ਸੀ।
ਉੱਥੇ ਉਦੋਂ ਇਹਨਾਂ ਨੇ ਤਿੰਨ ਗੱਲਾਂ ਮੰਨੀਆਂ ਸੀ ਪਰਿਵਾਰਾਂ ਦੀਆਂ ਪਰਿਵਾਰਾਂ ਦੀਆਂ।
ਜਾਂ ਧਰਨਾ ਲੱਗਿਆ ਵੀ ਸੀ।
ਜਦੋਂ ਧਰਨੇ ਤੇ ਅਸੀਂ ਬੈਠੇ ਸੀ, ਅਸੀਂ ਉਹ ਪਰਿਵਾਰਾਂ ਦਾ ਸਾਥ ਦਿੱਤਾ ਸੀ।
ਹੂੰ। ਹੂੰ। ਹੂੰ।
ਪਹਿਲੀ ਗੱਲ ਤਾਂ ਉਹਨੇ ਇਹ ਗੱਲ ਕਹੀ ਸੀ ਕਿ ਬੱਚਿਆਂ ਦੇ ਨਾਂ ਤੇ ਮੈਂ ਚਿਲਡਰਨ ਪਾਰਕ ਬਣਾਉਂਗਾ, ਜਿੱਥੋਂ ਇੱਕ ਸੁਸਾਇਟੀ ਬਣਾਵਾਂਗੇ, ਉਹਨੂੰ ਪੈਸਾ ਭੇਜਾਂਗੇ, ਉੱਥੇ ਗਰੀਬ ਬੱਚਿਆਂ ਨੂੰ ਪੜ੍ਹਾਇਆ ਜਾਇਆ ਕਰੂਗਾ, ਉਹਨਾਂ ਨੂੰ ਸਿੱਖਿਆ ਦਿੱਤੀ ਜਾਇਆ ਕਰੂਗੀ।
ਬਿਲਕੁਲ ਠੀਕ ਹੈ। ਹੂੰ। ਬਿਲਕੁਲ ਠੀਕ। ਹੂੰ।
ਤੇ ਉਹ ਵੀ ਕੁਛ ਨਹੀਂ ਹੋਇਆ, ਉਹ ਵੀ ਇੱਕ ਵਾਅਦਾ ਬਣ ਕੇ ਰਹਿ ਗਿਆ।
ਹੂੰ। ਹੂੰ।
ਦੂਜਾ ਉਹਨਾਂ ਨੇ ਕਿਹਾ ਸੀ ਕਿ ਸੜਕ ਮੈਂ ਫੋਰ ਲੇਨ ਕਰੂੰਗਾ।
ਠੀਕ ਹੈ।
ਤੀਜਾ ਉਹਨਾਂ ਨੇ ਕਿਹਾ ਸੀ ਵੀ ਇੱਥੋਂ ਦਾ ਜਿਹੜਾ ਹਸਪੀਟਲ ਹੈ, ਉੱਥੇ ਮੈਂ ਸਾਰੇ ਡਾਕਟਰ ਤੇ ਸਾਰਾ ਸਟਾਫ ਤੇ ਆਪਣਾ ਹਰ ਤਰ੍ਹਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਮੈਂ ਕੰਪਲੀਟ ਕਰੂੰਗਾ, ਤੇ ਨਾਲ ਮੈਂ ਬੱਚਿਆਂ ਦੇ ਨਾਂ ਤੇ ਅੱਠ ਐਂਬੂਲੈਂਸਾਂ
ਹੂੰ। ਹੂੰ। ਐਮ ਐਂਬੂਲੈਂਸ ਭੇਜਾਂਗੇ। ਹੂੰ। ਹੂੰ।
ਉਹ ਮੈਂ ਜਾਰੀ ਕਰੂੰਗਾ।
ਹੂੰ।
ਮੇਰਾ ਤਾਂ ਖਿਆਲ ਹੈ ਹਸਪਤਾਲ ਦਾ ਦੀ ਹਾਲਾਤ ਤਾਂ ਉਦੋਂ ਵੀ ਬਦਤਰ ਹੋ ਗਏ।
ਓਕੇ।
ਉੱਥੇ ਕੋਈ ਨਰਸਿੰਗ ਸਟਾਫ 'ਚ ਕੋਈ ਨਹੀਂ ਹੈ।
ਹੂੰ।
ਕਲਰਕਾਂ ਦੀ ਸਭ ਤੋਂ ਵੱਡੀ ਬਦਕਿਸਮਤੀ ਵਾਲੀ ਗੱਲ ਇਹ ਹੈ, ਪਹਿਲਾਂ ਸਮਾਣਾ ਹਸਪੀਟਲ ਦੇ ਵਿੱਚ ਡਿਲੀਵਰੀ ਦੇ ਸਜੇਰੀਅਨ ਕੇਸ ਵੀ ਹੁੰਦੇ ਸੀਗੇ।
ਹੂੰ। ਪਹਿ- ਪਹਿਲਾਂ ਸਰ ਸਮੇਂ 'ਚ।
ਹਾਂ।
ਠੀਕ ਹੈ।
ਹੁਣ ਉੱਥੇ ਕੋਈ ਵੀ ਡਾਕਟਰ ਨਹੀਂ ਹੈ ਜਿਹੜੀ ਉੱਥੇ
ਹੂੰ। ਵੀ ਐਮਰਜੈਂਸੀ ਸਮੇਂ ਕਰ ਸਕੇ ਇਹ ਜਿਹਾ ਕੇਸ ਕੋਈ ਸਰਜਰੀ
ਨਾ ਐਮਰਜੈਂਸੀ ਦੀ ਹੈ, ਨਾ ਜਨਾਨਾ ਵਾਸਤੇ ਹੈ ਕੋਈ।
ਇਹ ਸਾਬਕਾ ਸਿਹਤ ਮੰਤਰੀ ਪੰਜਾਬ ਜੌੜਾਮਾਜਰਾ ਸਾਹਿਬ ਦੇ ਹਲਕੇ ਦੀ ਗੱਲ ਹੈ ਦੇਖੋ।
ਹਲਕੇ ਦੀ ਗੱਲ ਹੈ, ਸਮਾਣੇ ਹਲਕੇ ਦੀ ਗੱਲ ਹੈ, ਜਿੱਥੇ ਬਲਬੀਰ ਸਿੰਘ ਵੀ ਕਿੱਡੀ ਕੁ ਦੂਰ ਹੈ, ਸਮਾਣੇ ਚੋਂ ਅਲੱਗ ਹੋ ਕੇ ਬਣਿਆ ਹੋਇਆ ਪਟਿਆਲਾ ਟੂ।
ਸਾਬਕਾ ਸਿਹਤ ਮੰਤਰੀ। ਹੂੰ। ਹੂੰ। ਆ, ਲੋ- ਲੋਕ ਲੋਕ ਸਭਾ ਦਾ ਪਟਿਆਲੇ 'ਚ ਹੀ ਆਉਂਦੇ ਆ ਉਹ ਵੀ।
ਹਾਂ, ਲੋਕ ਸਭਾ ਤਾਂ ਪਟਿਆਲੇ 'ਚ ਹੀ ਆਉਂਦਾ ਹੈ।
ਹੂੰ।
ਬਲਬੀਰ ਸਿੰਘ ਲੋਕ ਸਭਾ ਵੀ ਲੜਿਆ, ਬਲਬੀਰ ਸਿੰਘ ਦੀ ਨੱਕ ਥੱਲੇ ਉੱਥੇ ਕੁਝ ਵੀ ਨਹੀਂ ਹੈ।
ਹੂੰ। ਬਿਲਕੁਲ।
ਹੁਣ ਉੱਥੇ ਡਿਲੀਵਰੀ ਜੇ ਕਿਸੇ ਨੇ ਕਰਾਉਣੀ ਹੈ, ਉਹਨੂੰ ਪਟਿਆਲੇ ਆਉਣਾ ਪੈਣਾ ਹੈ, ਜਾਂ ਮਾਤਾ ਕੌਸ਼ੱਲਿਆ ਜਾਂ ਰਾਜਿੰਦਰਾ ਹਸਪਤਾਲ।
ਠੀਕ ਹੈ। ਹੂੰ। ਮਤਲਬ ਸੜਕ ਦਾ ਇੰਨਾ ਬੁਰਾ ਹਾਲ ਹੈ ਵੀ ਰਾਤ ਬਰਾਤੇ ਵੀ।
ਜੇ ਐਮਰਜੈਂਸੀ ਕਿਸੇ ਨੂੰ ਪੈ ਜੇ, ਜੇ ਮਰੀਜ਼ ਬਚਦਾ ਵੀ ਹੋਵੇ, ਉਹ ਤਾਂ ਵੀ ਮਰ ਜਾਊਗਾ।
ਦੇਖੋ। ਹੂੰ। ਹੂੰ। ਬਿਲਕੁਲ।
ਇਹ ਇਸ ਕਰਕੇ ਗਾਇਨੀ ਦਾ ਤਾਂ ਉੱਥੇ ਡਾਕਟਰ ਬਹੁਤ ਜ਼ਰੂਰੀ ਹੈ ਨਾ।
ਹੂੰ।
ਘੱਟੋ ਘੱਟ ਸਤਰਾਣੇ ਤੱਕ ਕੋਈ ਡਾਕਟਰ ਨਹੀਂ ਹੈ ਸਰਕਾਰੀ ਤੌਰ ਤੇ।
ਹੂੰ। ਠੀਕ ਹੈ। ਹੂੰ।
ਜਿਹੜਾ ਸਤਰਾਣੇ ਦਾ ਸਿਵਲ ਹਸਪੀਟਲ ਸੀਗਾ, ਉਹਦਾ ਵੀ ਇਹੀ ਹਾਲ ਹੋ ਰਿਹਾ।
ਠੀਕ ਹੈ।
ਇਹ ਮੈਡੀਕਲ ਸੇਵਾਵਾਂ ਦੀ ਗੱਲ ਕਰਦੇ ਸੀਗੇ, ਉਸ ਬਿਲਕੁਲ ਬਦਤਰ ਹੋ ਗਈਆਂ।
ਠੀਕ ਹੈ।
ਇਹ ਸਟੱਡੀ ਦੀ ਗੱਲ ਕਰਦੇ ਸੀ, ਸਕੂਲਾਂ ਦੇ ਵਿੱਚ ਹੈਡ, ਸਭ ਤੋਂ ਵੱਡੀ ਗੱਲ ਹੈ ਸਕੂਲਾਂ ਦੇ ਵਿੱਚ ਹੈਡ ਟੀਚਰ ਨਹੀਂ ਹੈਗੇ, ਕਿਤੇ ਸਟਾਫ ਪੂਰਾ ਨਹੀਂ ਹੈ, ਫੋਰਥ ਕਲਾਸ ਕਿਤੇ ਨਹੀਂ ਹੈ, ਚਪੜਾਸੀ ਕਿਤੇ ਨਹੀਂ ਹੈ, ਬੱਚਿਆਂ ਤੋਂ ਕੰਮ ਲੈਂਦੇ ਨੇ।
ਓਕੇ। ਹੂੰ।
ਇਹ ਤਾਂ ਸਰਕਾਰ ਨੇ ਸਾਰਾ ਕੁਝ ਜਿਹੜਾ ਤਹਿਸ ਨਹਿਸ ਕਰਕੇ ਰੱਖਤਾ। ਜੇ ਮੈਂ ਗਲਤ ਨਾ ਹੋਵਾਂ ਤਾਂ ਘੱਟੋ ਘੱਟ ਜਿਹੜੀ ਕੋਈ ਨਵੀਂ ਸਰਕਾਰ ਆਊਗੀ, ਉਹ ਪੰਜ ਸਾਲਾਂ 'ਚ ਜਿਹੜਾ ਇਨਫਰਾਸਟ੍ਰਕਚਰ ਸਾਡਾ ਭ੍ਰਸ਼ਟ ਭ੍ਰਸ਼ਟ ਹੋ ਗਿਆ, ਬਿਲਕੁਲ ਹੀ ਖਤਮ ਹੋ ਗਿਆ, ਉਹਨੂੰ ਪੰਜ ਸਾਲ ਖੜਾ ਕਰਨ ਨੂੰ ਲੱਗ ਜਾਣਗੇ।
ਹੂੰ। ਹੂੰ। ਠੀਕ।
ਸਾਡੇ ਸਮਾਣੇ ਦੇ ਵਿੱਚ ਰੋਜ਼ ਚੋਰੀਆਂ ਹੁੰਦੀਆਂ ਨੇ, ਪੁਲਿਸ ਦੇ ਹੱਥ ਖੜੇ ਨੇ।
ਠੀਕ ਹੈ। ਖਤਮ।
ਖੁਦ ਸਾਡੀ ਦੁਕਾਨ ਤੇ ਚੋਰੀ ਤੀਜੀ ਚੌਥੀ ਵਾਰ ਹੋ ਗਈ, ਰਪਟ ਵੀ ਦਰਜ ਨਹੀਂ ਕਰਦੇ
ਓਕੇ। ਪੁਲਿਸ ਵਾਲੇ ਰਪਟ ਨਹੀਂ ਕਰਦੇ
ਨਾ। ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਉੱਥੇ ਬਲਜੀਤ ਸਿੰਘ ਨੇ ਬੰਦੇ ਭੇਜੇ, ਦੇਖ ਕੇ ਆਏ।
ਹੂੰ।
ਉਹ ਕਹਿੰਦੇ ਜੀ ਕੀ ਕਰਾਂਗੇ, ਇਹ ਤਾਂ ਰੋਜ਼ ਹੋ ਰਹੀਆਂ ਨੇ, ਸਾਡੇ ਤਾਂ ਹੱਥ ਖੜੇ ਨੇ।
ਹੂੰ।
ਹੁਣ ਤੁਸੀਂ ਇਹ ਦੇਖ ਲਓ, ਲਾਅ ਐਂਡ ਆਰਡਰ ਦੀ ਸਥਿਤੀ ਲਾ ਲਓ ਪੁਲਿਸ ਡਿਪਾਰਟਮੈਂਟ ਦੇ ਵਿੱਚ।
ਹੂੰ।
ਇਹ ਜਿਹੜੇ ਕਹੇ ਸੀ ਗਨਮੈਨ ਨਹੀਂ ਲੈਣੇ, ਸਾ ਅੱਜ ਤੱਕ ਦਾ ਰਿਕਾਰਡ ਹੈ, ਜਿੰਨੇ ਸੀਐਮ ਕੋਲੋਂ ਗਨਮੈਨ ਰਹੇ ਨੇ, ਉਹ ਤੋਂ ਵੱਧ ਭਗਵੰਤ ਮਾਨ ਜੀ ਲਈ ਫਿਰਦੇ ਨੇ।
ਹੂੰ। ਹੂੰ। ਹੂੰ।
ਇਹ ਕਿਹਾ ਕਰਦੇ ਹਰਸਿਮਰਤ ਕੌਰ ਬਾਦਲ, ਹਰਸਿਮਰਤ ਕੌਰ ਬਾਦਲ ਤਾਂ ਐਮਪੀ ਦੀ, ਇਹਨਾਂ ਦੀ ਘਰ ਵਾਲੀ ਕੀ ਹੈ, ਇਹਦੇ ਭੈਣ ਜੀ ਕੀ ਨੇ, ਇਹਦੇ ਮਾਤਾ ਜੀ ਕੀ ਨੇ, ਸਾਰਿਆਂ ਨੂੰ ਸਿਕਿਉਰਿਟੀ, ਸਾਰੇ ਸਰਕਾਰ 'ਚ ਆਪਣੇ ਆਨੰਦ ਮਾਣ ਰਹੇ ਨੇ।
ਹੂੰ। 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 ਬਿਲਕੁਲ। ਹੂੰ।
ਹੁਣ ਥਾਣਿਆਂ ਦੇ ਵਿੱਚ ਪੁਲਿਸ ਨਹੀਂ ਹੈ ਤੇ ਹਰ ਬੱਚੇ ਨੂੰ ਉਹਨਾਂ ਨੇ ਗਨਮੈਨ ਦੇ ਰੱਖੇ ਨੇ।
ਹੂੰ
ਲੋਕਾਂ ਦੇ ਹਰ ਰੋਜ਼ ਇੱਕ ਮਰਡਰ ਹੋ ਜਾਂਦਾ ਹੈ। ਕਿੱਡੇ ਸ਼ਰਮ ਦੀ ਗੱਲ ਹੈ, ਸਰਕਾਰ, ਮੌਜੂਦਾ ਸਰਕਾਰ ਦਾ MLA ਦਾ ਰਿਸ਼ਤੇਦਾਰ ਭਤੀਜਾ, ਉਹਦਾ ਕਤਲ ਹੋ ਜੇ, ਠੀਕ, ਉਹਨੂੰ ਪਹਿਲਾਂ ਥ੍ਰੈਟ ਆਉਂਦੇ ਹੋਣ, ਫਿਰ ਇੱਕ ਸਰਪੰਚ ਦਾ ਆਮ ਆਦਮੀ ਪਾਰਟੀ ਦਾ, ਉਹਦਾ ਦਿਨ ਦਿਹਾੜੇ ਕਤਲ ਹੋ ਜੇ, ਉੱਥੇ ਮੰਤਰੀ ਵੀ ਹੋਵੇ ਸਵਰਨ ਸਿੰਘ, ਤੇ ਉਹਨੂੰ ਪਹਿਲਾਂ ਵੀ ਥ੍ਰੈਟ ਆਏ ਹੋਣ।
ਹੂੰ ਭਤੀਜਾ, ਬਿਲਕੁਲ ਠੀਕ ਹੈ। ਹੂੰ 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 ਬਿਲਕੁਲ। ਹੂੰ
ਮੂਸੇ ਵਾਲਾ ਤਾਂ ਜਿਹੜੇ ਮਰੇ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਮਰੇ, ਪਰ ਉਸ ਤੋਂ ਬਾਅਦ ਜਿਹੜੇ ਲੋਕ ਮਰ ਰਹੇ ਨੇ, ਕਬੱਡੀ ਪ੍ਰਮੋਟਰ ਮਾਰਿਆ ਗਿਆ, ਮੈਂ ਕਿਹੜੇ ਕਿਹੜੇ ਦੇ ਨਾਮ ਗਿਣਾਵਾਂ, ਕਿੰਨੇ, ਚਾਰ ਤਾਂ ਕਬੱਡੀ ਦੇ ਪਲੇਅਰ ਮਾਰੇ ਗਏ।
ਹਾਂ ਹੂੰ ਕਬੱਡੀ ਪ੍ਰਮੋਟਰ ਮਾਰਿਆ ਗਿਆ, ਬਿਲਕੁਲ। ਨਹੀਂ, ਪਰ ਉਹ ਪਰ ਉਹ ਕਹਿੰਦੇ ਉਹਨਾਂ ਨੂੰ ਮਾਰਨ ਵਾਲੇ ਦੇ ਐਨਕਾਊਂਟਰ ਦੀ ਵੀ ਕਰ ਰਹੇ ਨਾ, ਪੁਲਿਸ ਐਨਕਾਊਂਟਰ ਕਰ ਰਹੀ ਹੈ ਉਹਨਾਂ ਦਾ।
ਇਹ ਬੜਾ ਸੋਹਣਾ ਸਵਾਲ ਤੁਸੀਂ ਕੀਤਾ।
ਹੂੰ ਹੂੰ ਹੂੰ
ਆਪਾਂ ਹੁਣ ਲੇਟੈਸਟ ਲੈ ਲਈਏ, ਜਿਹੜਾ ਸਰਪੰਚ ਮਾਰਿਆ ਗਿਆ, ਜਿਹੜੇ ਸ਼ੂਟਰ ਸੀ ਉਹ ਨਹੀਂ ਮਾਰੇ ਗਏ, ਨਾ ਉਹ ਫੜੇ ਗਏ, ਨਾ ਜਿਹੜਾ ਉਹਨਾਂ ਦਾ ਸਪੋਰਟਰ ਸੀ ਜਿਹਨੇ ਉਹਨਾਂ ਨੂੰ ਮੋਟਰਸਾਈਕਲ ਪ੍ਰੋਵਾਈਡ ਕਰਾਇਆ, ਕਹਿੰਦੇ ਜੀ ਉਹ ਮਾਰਿਆ ਜਿਹਨੇ ਮਦਦ ਕੀਤੀ।
ਉਹ ਨਹੀਂ ਮਾਰੇ ਗਏ, ਓਕੇ ਓਕੇ। ਹੂੰ ਵੀ ਜਿਹਨੇ ਮਦਦ ਕੀਤੀ, ਠੀਕ ਹੈ।
ਪਹਿਲਾਂ ਇੱਕ ਮਰਡਰ ਹੋਇਆ ਸੀ, ਉਹਦਾ ਵੀ ਇਹੀ ਹੋਇਆ ਸੀ, ਉਹ ਜਿਹਨਾਂ ਨੇ ਮਾਰਿਆ ਉਹ ਨਹੀਂ, ਜਿਹੜਾ ਉਹਦਾ ਸਪੋਰਟਰ ਸੀ ਉਹ ਮਾਰੇ ਗਿਆ।
ਹੂੰ ਹੂੰ ਹੂੰ
ਮੈਂ ਤਾਂ ਇਸੇ ਗੱਲ ਤੋਂ ਹੈਰਾਨ ਹੁੰਨਾ, ਇਹਨਾਂ ਨੂੰ ਸਪੋਰਟਰ ਦਾ ਪਹਿਲਾਂ ਪਤਾ ਲੱਗ ਜਾਂਦਾ ਹੈ, ਮਾਰਨ ਵਾਲਿਆਂ ਦਾ ਹਜੇ ਤੱਕ ਨਹੀਂ ਪਤਾ ਲੱਗਿਆ।
ਹੂੰ ਸਹੀ ਗੱਲ ਹੈ।
ਇੱਕ ਵੀ ਦਿਖਾ ਦਿਓ ਮੈਨੂੰ ਮਾਰਨ ਵਾਲਾ ਕੋਈ ਵੀ ਮਰਿਆ ਹੋਵੇ।
ਨਾ ਹੀ ਪਤਾ ਲੱਗਦਾ ਵੀ ਅਸਲਾ ਕਿੱਥੋਂ ਆਉਂਦਾ ਹੈ, ਇਹ ਵੀ ਨਹੀਂ ਪਤਾ ਲੱਗਦਾ।
ਉਹੀ ਤਾਂ ਹੈ। ਹੁਣ ਇਹਨਾਂ ਨੇ ਇਹਨੂੰ ਕਿਹਾ ਵੀ ਇਹਨੇ ਅਸਲਾ ਤੇ ਮੋਟਰਸਾਈਕਲ ਪ੍ਰੋਵਾਈਡ ਕਰਾਇਆ, ਇਹ ਲੈ ਕੇ ਕਿੱਥੋਂ ਆਇਆ ਅਸਲਾ, ਕਿੱਥੋਂ ਆਇਆ?
ਹੂੰ ਅਸਲਾ ਉਸ ਬੰਦੇ ਕੋਲ ਕਿੱਥੋਂ ਆਇਆ ਨਾ, ਗੱਲ ਤੇ ਹੈ। ਹੂੰ
ਇਹਨਾਂ ਨੇ ਮਾਰਨ ਦੀ ਬਜਾਏ ਉਹਨੂੰ ਫੜ ਕੇ ਇਨਵੈਸਟੀਗੇਸ਼ਨ ਕਰਨੀ ਸੀ
ਹੂੰ
ਵੀ ਭਾਈ ਤੂੰ ਅਸਲਾ ਲੈ ਕੇ ਕਿੱਥੋਂ ਆਇਆ ਹੈ?
ਹੂੰ ਹੂੰ
ਪਰ ਨਹੀਂ, ਮੋਟਿਵ ਇਹਨਾਂ ਦਾ ਸ਼ਾਂਤੀ ਕਰਨਾ ਨਹੀਂ, ਮੋਟਿਵ ਹੈ ਦਹਿਸ਼ਤ ਪਾਉਣਾ, ਲੋਕ ਬੋਲਣ ਨਾ।
ਹੂੰ ਹੂੰ
ਜਿਹੜੇ ਕਹਿੰਦੇ ਨੇ ਸਵਾਲ ਕਰਿਆ ਕਰੋ, ਆ ਤੁਸੀਂ ਦੇਖ ਲਓ ਇਹਨਾਂ ਦੇ ਹਾਲਾਤ, ਦਸ ਪੱਤਰਕਾਰਾਂ ਤੇ।
ਨਹੀਂ, ਤੁ ਤੁਸੀਂ ਹੁਣ, ਮੈਂ ਉਹੀ ਗੱਲ ਤੇ ਆ ਰਿਹਾ ਸੀ, ਤੁਸੀਂ ਹੁਣ ਵੀ ਡਾਕਟਰ ਗਾਂਧੀ ਦੇ ਬਹੁਤ ਕਰੀਬੀ ਮੰਨੇ ਜਾਂਦੇ ਹੋ ਤੇ ਤੁਸੀਂ ਡਾਕਟਰ ਗਾਂਧੀ ਨਾਲ ਚੰਡੀਗੜ੍ਹ ਧਰਨੇ ਤੇ ਵੀ ਗਏ, ਵੀ ਉਹ ਉੱਥੇ ਸਵਾਲ ਕਰਨ ਵਾਲਿਆਂ ਦੇ ਉੱਤੇ ਤਾਂ ਇਹਨਾਂ ਨੇ ਪਰਚਾ ਦਰਜ ਕਰਤਾ, ਵੀ ਉਸ ਪਰਚੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ ਜੀ ਹਾਂਜੀ, ਪਰਚਾ ਦਰਜ ਕਰਤਾ। ਹਾਂਜੀ,
ਵੀ ਇਹ ਪ੍ਰੈਸ ਦੀ ਆਜ਼ਾਦੀ ਦਾ ਜਿਹੜਾ ਗਲਾ ਘੁੱਟਣਾ ਹੈ ਮੰਨਦੇ ਹੋ ਕਿ ਕੀ ਮੰਨਦੇ ਹੋ?
ਇੱਕ ਗੱਲ ਤਾਂ ਹੈਗੀ, ਅੱਜ ਸਰਕਾਰ ਭਾਵੇਂ ਬਾਈ ਇਲੈਕਸ਼ਨਾਂ ਜਿੱਤ ਗਈ, ਜਿਵੇਂ ਮਰਜ਼ੀ ਜੋੜ ਤੋੜ ਕਰਕੇ, ਜਦੋਂ ਲੋਕਾਂ ਜਾਂਦੇ ਨੇ ਇਹਨਾਂ ਨੂੰ ਆਪਣਾ ਸ਼ੀਸ਼ਾ ਦਿਖਦਾ ਹੈ, ਫਰਸਟ੍ਰੇਸ਼ਨ ਤਾਂ ਹੈਗੀ।
ਹੂੰ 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 ਠੀਕ ਹੈ।
ਇਹ ਫਰਸਟ੍ਰੇਸ਼ਨ ਦੇ ਤਹਿਤ ਆ ਕੇ ਹੀ ਇਹ ਪੱਤਰਕਾਰਾਂ ਤੇ ਜਿਹੜੇ, ਇੱਕ ਤਾਂ ਦੇਖੋ ਜਿਹੜੇ ਆਜ਼ਾਦੀ ਨਾਲ ਬੋਲਣ ਵਾਲੇ ਪੱਤਰਕਾਰ ਨੇ ਉਹਨਾਂ ਤੇ ਇਹ ਪਰਚੇ ਕਰ ਰਹੇ ਨੇ ਵੀ ਉਹ ਸਾਨੂੰ ਸਵਾਲ ਨਾ ਕਰਨ।
ਹੂੰ ਬਿਲਕੁਲ ਠੀਕ ਹੈ। ਹੂੰ
ਜਿਹੜੇ ਇਹਨਾਂ ਦੇ ਕਹੇ ਮੁਤਾਬਕ ਚੱਲ ਰਹੇ ਨੇ, ਜਿਵੇਂ ਮੋਦੀ ਮੀਡੀਆ ਹੈ, ਮੋਦੀ ਮੀਡੀਆ ਜਿਹਨੂੰ ਕਹਿੰਦੇ ਆਪਾਂ, ਇੱਥੇ ਕੇਜੀ ਮੀਡੀਆ ਹੋ ਗਿਆ ਸੁਖਪਾਲ ਸਿੰਘ ਦੇ ਕਹਿਣੇ ਮੁਤਾਬਕ, ਇਹ ਜੋ ਇਹ ਇੱਕ ਸਕ੍ਰਿਪਟ ਤਿਆਰ ਕਰ ਲੈਂਦੇ ਨੇ, ਜਿਵੇਂ ਤੁਸੀਂ ਦੇਖਿਆ ਹੜ੍ਹਾਂ ਦੇ ਟਾਈਮ 'ਚ ਉਹ ਲੇਡੀ ਕਹਿਣ ਲੱਗੀ ਤੁਸੀਂ ਧਰਨਾ ਇਹ ਕਰ ਰਹੀ ਸੀ, ਬਾਅਦ 'ਚ ਪਤਾ ਲੱਗਿਆ ਉਹ ਇਹਨਾਂ ਦੀ ਵਰਕਰ ਹੈ।
ਹੂੰ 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 ਇਹਨਾਂ ਦੀ ਵਰਕਰ ਹੈ।
ਇਹ ਡਰਾਮਾ ਕਰਦਾ ਆਇਆ ਮਾਨ ਸਾਹਿਬ, ਤੇ ਹੁਣ ਵੀ ਪੋਲਿਟਿਕਸ 'ਚ ਵੀ ਡਰਾਮੇ ਕਰੀ ਜਾਂਦਾ ਹੈ।
ਹੂੰ ਹੂੰ
ਜਦੋਂ ਕੁਝ ਬੋਲਦਾ ਹੈ ਤਾਂ ਪਿਛਲੀਆਂ ਸਰਕਾਰਾਂ ਨੂੰ ਲੈ ਕੇ ਬੋਲਦਾ ਹੈ, ਆਪਣੀ ਸਰਕਾਰ ਦੀ ਕਾਰਗੁਜ਼ਾਰੀ ਨਹੀਂ ਦੱਸਦਾ।
ਹੂੰ ਹੂੰ
ਚਾਰ ਸਾਲ ਹੋ ਗਏ ਤੁਹਾਨੂੰ ਆਇਆਂ ਨੂੰ, ਤੁਸੀਂ ਕੀ ਸਮਾਰਿਆ?
ਹੂੰ
ਹਰ ਗੱਲ ਕਹਿੰਦੇ ਨੇ ਪਿਛਲੀ ਸਰਕਾਰਾਂ ਦੀ ਦੇਣ ਹੈ, ਤੁਸੀਂ ਕਾਹਦੇ ਵਾਸਤੇ ਲਿਆਂਦੇ ਲੋਕਾਂ ਨੇ ਜੇ ਤੁਸੀਂ ਸਮਾਰ ਨਹੀਂ ਸਕਦੇ?
ਹੂੰ
ਅੱਜ ਲੋਕ ਕਹਿ ਰਹੇ ਨੇ ਯਾਰ ਅਸੀਂ ਚੁਟਕਲੇ ਸੁਣਨ ਵਾਸਤੇ ਨਹੀਂ ਆਏ, ਸਾਡਾ ਮਸਲਾ ਹੱਲ ਕਰੋ।
ਹੂੰ ਹੂੰ
ਕੋਈ ਕੋਈ ਮਸਲਾ ਹੱਲ ਨਹੀਂ ਹੋ ਰਿਹਾ।
ਹੁਣ ਜਿਹੜਾ
ਬਿਜਲੀ ਬੋਰਡ ਹੈ, ਬਿਜਲੀ ਬੋਰਡ ਸੁਧਕ ਰਿਹਾ ਹੈ, ਪੀਆਰਟੀਸੀ ਸਾਹਾਂ ਤੇ ਹੈ।
ਹੂੰ ਹੂੰ
ਤੁਸੀਂ ਜਦੋਂ ਉਹਦੇ ਚੋਂ ਕੱਢੀ ਜਾਓਗੇ, ਕੁਝ ਪਾਓਗੇ ਨਹੀਂ, ਕੁਝ ਪੇ ਨਹੀਂ ਕਰੋਗੇ, ਤਾਂ ਮੈਨੂੰ ਇੱਕ ਦੱਸੋ ਕਿਹੜਾ ਅਦਾਰਾ ਚੱਲ ਜੂਗਾ?
ਹੂੰ ਅੱਜ ਸਰਕਾਰ ਦਾ ਆਮਦਨ ਦਾ ਜਰੀਆ ਨਹੀਂ ਵਧਾਉਂਗੇ ਤਾਂ ਅਦਾਰਾ ਕੋਈ ਵੀ ਨਹੀਂ ਚੱਲਣਾ, ਨਾ ਘਰ ਚੱਲਦਾ ਨਾ ਸਰਕਾਰ ਚੱਲਣੀ ਹੈ।
ਨਹੀਂ ਵਧਾਉਂਗੇ, ਹਾਂ, ਕੁਝ ਵੀ ਨਹੀਂ ਚੱਲਦਾ।
ਹੁਣ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਦੀ ਆ ਵੀਡੀਓ ਆਈ ਆ, ਉਹਦੇ ਬਾਬਤ ਤੁਹਾਡਾ ਕੀ ਕਹਿਣਾ ਹੈ? ਜੇ ਅਕਾਲ ਤਖਤ ਦੇ ਨਾਲ ਮੱਥਾ ਲਾ ਰਹੇ ਹੈ ਵੀ ਕੀ ਕਹੋਗੇ?
ਬੜੀ ਸ਼ਰਮ ਵਾਲੀ ਗੱਲ ਹੈ।
ਹੂੰ
ਦੇਖੋ, ਇਸ ਵਾਰ ਤਾਂ ਬਹੁਤ ਜ਼ਿਆਦਾ ਮੈਂ ਦੇਖਿਆ, ਜਿੰਨਾ ਹਿੰਦੂ ਪਰਿਵਾਰਾਂ ਨੇ ਸਾਡੇ ਗੁਰੂ ਤੇਗ ਬਹਾਦਰ ਜੀ ਦਾ, ਨਿੱਕੇ ਚਾਰੇ ਸਾਹਿਬਜ਼ਾਦਿਆਂ ਦਾ ਜਿਸ ਤਰ੍ਹਾਂ ਸ਼ਹੀਦੀ ਦਿਹਾੜੇ ਮਨਾਏ ਨੇ, ਜਿਸ ਤਰ੍ਹਾਂ ਸ਼ਰਧਾ ਦਿਖਾਈ ਹੈ, ਇੱਕ ਬੰਦਾ ਭਾਵੇਂ ਮੋਨਾ ਕੋਨਾ ਹੈ, ਡਰਿੰਕਰ ਹੈ, ਪਰ ਉਸ ਬੰਦੇ ਨੂੰ ਇਹ ਤਾਂ ਪਤਾ ਨਾ ਵੀ ਮੈਂ ਕਿਹੜੀ ਸ਼ਖਸੀਅਤ ਦੇ ਅੱਗੇ ਖੜਾ, ਉਹਨਾਂ ਦੀ ਭਾਵੇਂ ਤਸਵੀਰਾਂ ਨੇ, ਅਸੀਂ ਤਾਂ ਉਹਨਾਂ ਦੇ ਅੱਗੇ ਨਤਮਸਤਕ ਹੁੰਨੇ ਆ, ਅਸੀਂ ਤਾਂ ਉਹਨਾਂ ਨੂੰ ਦੇਖਿਆ ਨਹੀਂ।
ਹੂੰ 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 ਸ਼ਰਧਾ ਦਿਖਾਈ ਹੈ, ਹੂੰ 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 ਦੇਖਿਆ ਨਹੀਂ।
ਕਿੱਡੇ ਸ਼ਰਮ ਦੀ ਗੱਲ ਹੈ। ਜੇ ਇਹ ਵੀਡੀਓ ਸਹੀ ਹੈ ਤਾਂ ਮੈਂ ਕਹਿੰਦਾ ਐਦੂ ਘਿਨਾਉਣੀ ਹਰਕਤ ਹੋ ਨਹੀਂ ਸਕਦੀ।
ਹੂੰ ਹੂੰ
ਭਾਵੇਂ ਇਹ ਸੀਐਮ ਬਣਨ ਤੋਂ ਪਹਿਲਾਂ ਦੀ ਹੈ, ਪੋਲਿਟਿਕਸ 'ਚ ਆਉਣ ਤੋਂ ਪਹਿਲਾਂ ਦੀ ਹੈ, ਇੱਕ ਆਰਡੀਨਰੀ ਬੰਦਾ ਵੀ ਜੇ ਕਿਸੇ ਕਿਸੇ ਵੀ ਧਰਮ ਬਾਰੇ ਇਸ ਤਰ੍ਹਾਂ ਦੀ ਗੱਲ ਕਰਦਾ ਹੈ, ਮੈਂ ਕਹਿੰਦਾ ਇਦੂ ਵੱਡੀ ਸ਼ਰਮ ਵਾਲੀ ਗੱਲ ਨਹੀਂ ਕੋਈ।
ਹੂੰ ਹੂੰ ਹੂੰ
ਇਹ ਤਾਂ ਗਰਕੇ ਹੋਏ ਬੰਦੇ ਨਾਲੋਂ ਵੀ ਭੈੜੀ ਗੱਲ ਹੈ।
ਵੀ ਕਈ ਵਾਰੀ ਹੁਣ ਸਾਨੂੰ ਕਈਆਂ ਨੇ ਮੈਸੇਜ ਭੇਜੇ ਵੀ ਕਹਿੰਦੇ ਵੀ ਮੋਟਰਾਂ ਦੇ ਉੱਤੇ ਵੀ ਕੋਈ ਰੀਡਿੰਗ ਨੋਟ ਕੀਤੀ ਜਾ ਰਹੀ ਹੈ, ਉਹ ਕੀ ਹੈ ਜੀ? ਸਾਨੂੰ ਹੈ ਤੁਹਾਨੂੰ ਪਤਾ ਇਸ ਬਾਰੇ?
ਹਾਂ, ਉਹਦੇ ਬਾਰੇ ਇਹ ਹੈ, ਇਹ ਇਹ ਦੇਖਿਆ ਜਾ ਰਿਹਾ ਹੈ ਵੀ ਇੱਕ ਮੋਟਰ ਕਿੰਨੇ ਯੂਨਿਟ ਫੂਕਦੀ ਹੈ ਕਿਸਾਨ ਦੀ, ਕਿੰਨਾ ਖਰਚਾ ਉਹ ਬਣਦਾ, ਕਿੰਨੀ ਬਿਜਲੀ ਇੱਕ ਕਿਸਾਨ ਫੂਕ ਰਿਹਾ, ਕਿੰਨੀ ਬਿਜਲੀ ਫੂਕ ਰਿਹਾ ਉਹਦੇ ਹਿਸਾਬ ਤੋਂ, ਕਿਉਂਕਿ ਜੋ ਕਿਆਸ ਰਹੀਆਂ ਅਸੀਂ ਦੇਖ ਰਹੇ ਹਾਂ ਵੀ ਬਿਜਲੀ ਬੋਰਡ ਜਿਹੜਾ ਟਵੰਟੀ ਟਵੰਟੀ ਇਲੈਕਟ੍ਰੀਸਿਟੀ ਬਿੱਲ ਹੈ, ਅਮੈਂਡਮੈਂਟ ਬਿੱਲ ਹੈ, ਉਹਦੇ ਮੁਤਾਬਕ ਇਹ ਪ੍ਰਾਈਵੇਟ ਵੱਲ ਜਾ ਰਿਹਾ ਹੈ।
ਇੱਕ ਕਿੰਨੀ ਬਿਜਲੀ ਫੂਕ ਰਿਹਾ, ਹੂੰ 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 ਠੀਕ ਹੈ।
ਇਹ ਪ੍ਰਾਈਵੇਟਾਂ ਨੂੰ ਇੱਕ ਸਹੂਲਤ ਦੇਣ ਵਾਸਤੇ ਜਿੰਨੀ ਮਾਫੀ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ, ਕਿੰਨੀ ਮਾਫੀ ਦਿੱਤੀ ਜਾ ਰਹੀ ਹੈ, ਉਹਦਾ ਜਾਂ ਤਾਂ ਕਿਸਾਨਾਂ ਤੇ ਬਿੱਲ ਲਾਉਣਗੇ ਜਾਂ ਸਰਕਾਰ ਉਹਨੂੰ ਕਿਸ ਤਰ੍ਹਾਂ ਉਹ ਕਰੂਗੀ, ਉਸ ਸੰਬੰਧ 'ਚ ਇਹ ਦੇਖਿਆ ਜਾ ਰਿਹਾ ਹੈ ਵੀ ਇਹ ਸਾਡੇ ਵਾਸਤੇ ਖਤਰੇ ਦੀ ਘੰਟੀ ਹੈ।
ਹੂੰ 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 ਵੀ ਸਰਕਾਰ ਪੇ ਕਰੇਗੀ। ਹੂੰ
ਮੈਨੂੰ ਇਹ ਲੱਗਦਾ ਵੀ ਇਹ ਬਿਜਲੀ ਬੋਰਡ ਹੈ ਜਿਹੜਾ ਉਹ ਪ੍ਰਾਈਵੇਟ ਹੱਥਾਂ ਵੱਲ ਜਾ ਰਿਹਾ ਹੈ।
ਠੀਕ ਹੈ।
ਇਹ ਇਹ ਇਸ਼ਾਰਾ ਹੈ। ਜਿੰਨੀ ਤੁਸੀਂ ਦੇਖੋ ਰੈਨੋਵੇਸ਼ਨ ਹੋ ਰਹੀ ਹੈ, ਜੋ ਇਹਨਾਂ ਨੇ ਕਿਹਾ ਵੀ ਅਸੀਂ ਉਜਵਲਾ ਪੰਜਾਬ ਬਣਾਵਾਂਗੇ, ਇਹ ਸਾਰਾ ਕੁਝ ਜਿਹੜਾ ਹੈ ਇਹ ਜਿਵੇਂ ਆਪਾਂ ਨਾ ਕੋਈ ਗੱਡੀ ਵੇਚਣ ਤੋਂ ਪਹਿਲਾਂ ਉਹਦੀ ਡੈਂਟਿੰਗ ਪੇਂਟਿੰਗ, ਉਹਦਾ ਸਾਫ ਸਫਾਈ ਕਰਾਉਂਦੇ ਆ, ਹਾਂ ਉਹ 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 ਕਰ ਕੀਤਾ ਜਾ ਰਿਹਾ ਹੈ।
ਹੂੰ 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 ਵੀ ਹਾਰ ਹਾਰ ਸ਼ਿੰਗਾਰ ਹਾਰ ਸ਼ਿੰਗਾਰ ਕਰਦੇ ਆ। ਹੂੰ
ਜੋ ਮੇਰਾ ਆਪਣਾ ਖੁਦ ਦਾ ਆਈਡੀਆ ਹੈ, ਜਿਸ ਤਰ੍ਹਾਂ ਦੀਆਂ ਮੈਂ ਗੱਲਾਂ ਸੁਣ ਰਿਹਾ, ਇਹ ਪੰਜਾਬ ਵਾਸਤੇ ਬਹੁਤ ਮਾੜੀ ਗੱਲ ਹੋਊਗੀ।
ਹੂੰ ਹੂੰ
ਫ੍ਰੀ ਵਾਲੀ ਤਾਂ ਕਿਹਨੇ ਦੇਣੀ ਹੈ? ਬਿਜਲੀ ਦਾ ਵੈਸੇ ਹੀ ਲੋਕਾਂ ਵਾਸਤੇ ਬਹੁਤ ਔਖਾ ਹੋ ਜਾਣਾ ਹੈ। ਅੱਜ ਕੱਲ੍ਹ ਕੱਟ ਲੱਗਣੇ ਸ਼ੁਰੂ ਹੋ ਗਏ, ਪੂਰੇ ਪੂਰੇ ਦਿਨ ਦੇ ਕੱਟ ਲੱਗਦੇ ਨੇ।
ਹੂੰ
ਹਾਲਾਂਕਿ ਸਰਦੀਆਂ ਦੇ ਵਿੱਚ ਬਿਜਲੀ ਦੀ ਇੰਨੀ ਲੋੜ ਨਹੀਂ ਹੁੰਦੀ, ਇਕੱਲੀ ਇੰਡਸਟਰੀ ਨੂੰ ਲੋੜ ਹੁੰਦੀ ਹੈ ਅਤੇ ਖੇਤਾਂ ਦੇ ਵਿੱਚ ਕੋਈ ਲੋੜ ਨਹੀਂ ਹੈ।
ਹੂੰ
ਵੀ ਇਹ ਜਿੰਨਾ ਕੁਛ ਵੀ ਹੋ ਰਿਹਾ ਨਾ ਪੰਜਾਬ ਨਾਲ, ਚਾਹੇ ਉਹ ਬੀ ਬੀ ਐਮ ਬੀ ਦਾ ਸੀਗਾ, ਚਾਹੇ ਬਿਜਲੀ ਬੋਰਡ ਦਾ ਹੈ, ਚਾਹੇ ਸਾਡੇ ਜਿਹੜੇ ਆਪਣਾ ਇਹਨਾਂ ਨੇ ਟੈਕਸਾਂ ਵਾਲਾ ਮਸਲਾ ਹੈ ਜਾਂ ਆਰ ਡੀ ਫੰਡ ਵਾਲਾ ਹੈ, ਜੋ ਵੀ ਹੈਗਾ, ਇਹ ਪੰਜਾਬ ਨਾਲ ਬਹੁਤ ਵੱਡਾ ਇੱਕ ਧੋਖਾ ਹੋ ਰਿਹਾ ਹੈ।
ਹੂੰ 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 ਹੂੰ
ਉਹ ਉਹਦੇ ਵਿੱਚ ਇਹ ਪਾਰਟੀ ਦੀ, ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਰੋਲ ਹੈ, ਇਹ ਇਤਿਹਾਸ 'ਚ ਲਿਖਿਆ ਜਾਊਗਾ।
ਹੂੰ ਇਹ ਮਤਲਬ ਬੀਜੇਪੀ ਨਾਲ ਰਲ ਕੇ ਤੁਹਾਡਾ ਮਕਸਦ ਹੈ ਵੀ
ਰਲ ਕੇ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਹੈ, ਪੰਜਾਬ ਦੇ ਬਹੁਤ ਸਾਰੇ ਹੱਕ ਸੈਂਟਰ ਨੂੰ ਦਿੱਤੇ ਜਾ ਰਹੇ ਨੇ।
ਹੂੰ ਪੰਜਾਬ ਦੇ ਹੱਕ ਸੈਂਟਰ ਨੂੰ ਦੇ ਦਿੱਤੇ।
ਹਾਂਜੀ ਹਾਂ, ਇਹਨਾਂ ਨੇ ਡਰਾਮਾ ਕੀਤਾ, ਉੱਥੇ ਜਾ ਕੇ ਭਾਖੜਾ ਮੈਨੇਜਮੈਂਟ ਬੋਰਡ ਤੇ ਜਾ ਕੇ ਇਹਨਾਂ ਨੇ ਜਿੰਦਾ ਲਾਇਆ ਵੀ ਉਹ ਨਹੀਂ ਕਰਦੇ।
ਹੂੰ
ਜਦੋਂ ਉਹਨਾਂ ਨੇ ਆਪਣੀ ਮਿਲਟਰੀ ਆਪਣੀ ਉਹ ਬਿਠਾਈ, ਫੋਰਸ ਬਿਠਾਈ, ਕੋਈ ਚੂੰ ਵੀ ਨਹੀਂ ਕੀਤੀ, ਕੋਈ ਲੜਾਈ ਨਹੀਂ ਲੜੀ।
ਹੂੰ ਹੂੰ ਹਾਂ, ਕੋਈ ਵੀ ਨਹੀਂ ਬੋਲਿਆ, ਉਹ ਉਹਨਾਂ ਨੇ
ਜਦੋਂ ਪਾਣੀਆਂ ਦੇ ਮਸਲੇ ਦੀ ਗੱਲ ਆਈ, ਇਹਨਾਂ ਨੇ ਰੌਲਾ ਪਾਇਆ ਸੀ ਇਹ ਕਰ ਦਾਂਗੇ ਉਹ ਕਰ ਦਾਂਗੇ, ਜਦੋਂ ਹੋਇਆ ਉਦੋਂ ਕੁਛ ਕੀਤਾ ਹੀ ਨਹੀਂ।
ਹੂੰ ਬਿਲਕੁਲ ਠੀਕ ਹੈ।
ਇੱਕ ਸਭ ਤੋਂ ਵੱਡੀ ਗੱਲ ਤੁਸੀਂ ਦੇਖੋ, ਇਹਨਾਂ ਕੋਲ ਇੱਕੋ ਹੀ ਉਹ ਹੈ ਵੀ ਇੱਕ ਦਿਨ ਦਾ ਸੈਸ਼ਨ, ਸਪੈਸ਼ਲ ਸੈਸ਼ਨ ਸੱਦ ਲਓ।
ਹੂੰ ਹੂੰ
ਮੈਂ ਕਹਿਣਾ ਸਪੈਸ਼ਲ ਸੈਸ਼ਨ ਸੱਦ ਕੇ ਜਿਹੜਾ ਤੁਸੀਂ ਮਤਾ ਪਾਉਂਦੇ ਹੋ ਉਹਦਾ ਅੱਜ ਤੱਕ ਕੋਈ ਰਿਜ਼ਲਟ ਆਇਆ?
ਹੂੰ ਹੂੰ
ਸਭ ਤੋਂ ਪਹਿਲਾਂ ਸਪੈਸ਼ਲ ਸੈਸ਼ਨ ਸੱਦਿਆ ਇਹਨਾਂ ਨੇ ਜਿਹੜਾ ਲੋਟਸ ਤੇ ਸੀਗਾ, operation lotus, Operation lotus ਤੇ ਸੀਗਾ, ਉਹਦਾ ਕੀ ਰਿਜ਼ਲਟ ਆਇਆ ਜੀ?
ਹੂੰ ਹੂੰ operation lotus.
ਕੀ ਤੇ ਐਫ ਆਈ ਆਰ ਹੋਈ?
ਹੂੰ ਹੂੰ
ਕੋਈ ਇਨਵੈਸਟੀਗੇਸ਼ਨ ਹੋਈ? ਕੋਈ ਬੰਦਾ ਫੜਿਆ ਗਿਆ? ਉਹ ਕੋਈ ਸੱਚ ਸਾਹਮਣੇ ਆਇਆ? ਕੁਝ ਨਹੀਂ ਆਇਆ ਹੈ।
ਜੇ ਇਹਦੇ ਬਾਰੇ ਕੋਈ ਸਵਾਲ ਪੁੱਛਦਾ ਤਾਂ ਪੁੱਛਣ ਨਹੀਂ ਦਿੰਦੇ ਨਾ, ਜੇ ਸੁਖਪਾਲ ਸਿੰਘ ਖਹਿਰਾ ਨੂੰ ਬਾਹਰ ਕੱਢ ਦਿੰਦੇ ਆ ਮਾਰਸ਼ਲ ਬੁਲਾ ਕੇ, ਵੀ ਪੁੱਛਣ ਨਹੀਂ ਦਿੰਦੇ।
ਨਾ ਨਾ, ਪੁੱਛਣ ਨਹੀਂ ਦਿੰਦੇ, ਪੁੱਛਣ ਨਹੀਂ ਦਿੰਦੇ। ਇੱਕ ਮੈਂ ਤੁਹਾਨੂੰ ਦੱਸਦਾ, ਮੈਂ ਕਹਿੰਦਾ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ, ਬੱਚਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ, ਬਹੁਤ ਚੰਗੀ ਗੱਲ ਹੈ, ਸ਼ਰਧਾ ਨਾਲ ਮਨਾਉਣਾ ਚਾਹੀਦਾ, ਫਜ਼ੂਲ ਦੇ ਖਰਚੇ ਨਾਲ ਨਹੀਂ।
ਹੂੰ
ਜਿੰਨੀ ਐਡਵਰਟਾਈਜ਼ਮੈਂਟ ਇਹਦੇ ਵਿੱਚ ਇਹਨਾਂ ਨੇ ਕੀਤੀ, ਸਭ ਤੋਂ ਵੱਡੀ ਗੱਲ ਹੈ ਜਿਹੜਾ ਸੈਸ਼ਨ ਉੱਥੇ ਸੱਦਿਆ, ਸਪੈਸ਼ਲ ਸੈਸ਼ਨ, ਪੈਂਹਠ ਕਰੋੜ ਦਾ ਉਹਦੇ ਵਾਸਤੇ ਜਿਹੜਾ ਟੈਂਟ ਸੀਗਾ ਉਹ ਲੱਗਿਆ।
ਹੂੰ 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 ਹੂੰ
ਉਹ ਪੈਂਹਠ ਕਰੋੜ ਖਰਚਣ ਦੀ ਕੀ ਲੋੜ ਸੀ? ਦੋ ਕਰੋੜ 'ਚ ਉਰੋਂ ਹੀ ਅਨਾਉਂਸਮੈਂਟਾਂ ਕਰਨ ਦੀ ਜਿਹੜੀਆਂ ਕਰਨੀਆਂ ਸੀਗੀਆਂ।
ਹੂੰ
ਫਿਰ ਸਪੈਸ਼ਲ ਸੈਸ਼ਨ ਦੇ ਵਿੱਚ ਵਿਰੋਧੀ ਧਿਰ ਨੂੰ ਤਾਂ ਬੋਲਣ ਹੀ ਨਹੀਂ ਦਿੰਦੇ, ਆਪਦੀ ਬੰਦਿਆਂ ਨੂੰ ਤੀਹ ਪੈਂਤੀ ਨੂੰ ਬੁਲਾ ਕੇ ਆਪਦੇ ਹੀ ਗੁਣਗਾਨ ਕਰਾ ਕੇ ਆਪ ਹੀ ਨਿਕਲ ਜਾਂਦੇ ਨੇ।
ਹੂੰ
ਉਹ ਸੈਸ਼ਨ ਸੱਦਣ ਦਾ ਫਾਇਦਾ ਕੀ?
ਜਿਹੜੀ ਗੱਡੀਆਂ ਆਈਆਂ ਉਹ ਸਾਰੀਆਂ ਦੂਜੀ ਉੱਤਰ ਕਹਿੰਦੇ ਉੱਤਰ ਪ੍ਰਦੇਸ਼ ਤੋਂ ਗੱਡੀਆਂ ਆਈਆਂ ਜਿੰਨੀਆਂ ਉਹਦੇ ਵਾਸਤੇ ਗੱਡੀਆਂ ਆਈਆਂ।
ਮੈਂ ਕਿਹਾ ਸਾਰਾ ਕੁਝ ਹੀ ਉੱਧਰੋਂ ਆਇਆ, ਪੰਜਾਬ ਦਾ ਕੁਝ ਵੀ ਨਹੀਂ ਲਿਆ, ਨਾ ਟੈਂਟ ਪੰਜਾਬ ਚੋਂ ਲਿਆ, ਨਾ ਕੁਝ ਹੋਰ, ਕੁਝ ਵੀ ਨਹੀਂ।
ਹੂੰ
ਜਿਹੜਾ ਕੁਝ ਵੀ ਜੋ ਵੀ ਇਹਨਾਂ ਨੇ ਇਹ ਸਰਦਾ ਵਾਸਤੇ ਨਹੀਂ ਕੀਤਾ, ਇਹਨਾਂ ਨੇ ਆਪਣੇ ਆਪ ਨੂੰ ਪ੍ਰਮੋਟ ਕਰਨ ਵਾਸਤੇ ਕੀਤਾ ਹੈ।
ਹੂੰ
ਇਹ ਕਿਹਾ ਕਰਦਾ ਸੀ ਨਾ ਚੰਨੀ ਹਰ ਖੰਭੇ ਤੇ ਲਟਕਾ ਰੱਖਿਆ, ਲੋੜ ਕੀ ਹੈ, ਤੁਹਾਡਾ ਕੰਮ ਬੋਲਦਾ ਹੈ।
ਹੂੰ।
ਅੱਜ ਇਹਨਾਂ ਦਾ ਕੰਮ ਕਿੱਥੇ ਗਿਆ, ਕਿਉਂ ਨਹੀਂ ਬੋਲਦਾ? ਇਹ ਕਿਉਂ ਥਾਂ ਥਾਂ ਤੇ ਬੋਰਡ ਲੱਗੇ ਹੋਏ ਨੇ? ਤੁਸੀਂ ਦੇਖੋ, ਜਿੱਥੇ ਕਿਤੇ ਮਰਜ਼ੀ ਦੇਖ ਲਓ, ਸਾਡੇ ਪੰਜਾਬ ਤਾਂ ਛੱਡੋ, ਅਦਰ ਸਟੇਟਾਂ ਦੇ ਵਿੱਚ ਵੀ ਐਡਵਰਟਾਈਜ਼ਮੈਂਟ ਪੰਜਾਬ ਦੀ ਚੱਲ ਰਹੀ ਹੈ।
ਬਿਲਕੁਲ।
ਹੁਣ ਇਹ ਕੀ ਕਰਦੇ ਨੇ, ਹਰ ਉਸ ਦਾ ਉਦਘਾਟਨ ਕਰ ਦਿੰਦੇ ਨੇ, ਇਨੌਗਰੇਸ਼ਨ ਕਰੀ, ਐਡ ਚਲਾਤੀ, ਉਹ ਚੱਲਦਾ ਹੀ ਨਹੀਂ, ਨਾ ਆਟਾ ਦਾਲ ਸਕੀਮ ਚੱਲੀ, ਨਾ ਕੋਈ ਹੋਰ ਸਿਸਟਮ ਚੱਲਿਆ, ਸਿਰਫ ਉਹਦੀ ਐਡ ਚੱਲੀ। ਉਜਵਲਾ ਪੰਜਾਬ ਦਾ ਵੀ ਮੈਨੂੰ ਕਿਤੇ ਕੰਮ ਹੁੰਦਾ ਦਿਖ ਨਹੀਂ ਰਿਹਾ, ਐਡ ਕਿੰਨੀ ਚੱਲ ਗਈ। ਕੇਜਰੀਵਾਲ ਸਾਹਿਬ ਤੋਂ ਉਹਦਾ ਉਦਘਾਟਨ ਕਰਾਤਾ, ਇਹੀ ਦਸ ਲੱਖ ਦੇ ਬੀਮੇ ਵਾਲੀ ਪਹਿਲਾਂ ਇਹਦੀ ਉਦੋਂ ਹੜ੍ਹਾਂ ਵੇਲੇ ਉਹ ਕਰਤੀ, ਉਦਘਾਟਨ ਕਰਤਾ, ਅੱਜ ਤੱਕ ਹਜੇ ਅੱਗੇ ਅੱਗੇ ਪਾਈ ਜਾਂਦੇ ਨੇ। ਹੁਣ ਪੰਦਰਾਂ ਤਰੀਕ ਨੂੰ ਪਤਾ ਨਹੀਂ ਚੱਲਦਾ ਨਹੀਂ ਚੱਲਦਾ।
ਉਹ ਬਾਈ ਇਲੈਕਸ਼ਨ ਤੋਂ ਪਹਿਲਾਂ ਉਹ ਕਰਤਾ ਸੀ ਨਾ ਇਹਨਾਂ ਨੇ ਸਟਾਰਟ, ਨਵੀਂ ਕੰਪਨੀ ਨਾਲ ਹੋਇਆ ਸਾਰਾ ਸੈਟਿੰਗ।
ਹਾਂ, ਉਹ ਵੀ ਸਭ ਮੈਨੂੰ ਤਾਂ ਲੱਗਦਾ ਇਹਨਾਂ ਮੈਨੇਜ ਕੀਤਾ ਹੋਇਆ।
ਹੂੰ
ਕੰਪਨੀ ਨੂੰ ਬੁਲਾ ਲੈਂਦੇ ਨੇ, ਦਿਖਾ ਦਿੰਦੇ ਨੇ ਸਾਡੀ ਗੱਲ ਹੋ ਗਈ, ਫਿਰ ਕਹਿੰਦੇ ਤੂੰ ਜਾ ਹੁਣ ਘਰ ਨੂੰ, ਉਹਨੂੰ ਖਰਚਾ ਪਾਣੀ ਦੇ ਕੇ ਤੋਰ ਦਿੰਦੇ ਨੇ।
ਹੂੰ
ਇਹ ਪਤਾ ਕੀ ਹੈ, ਇਹ ਡਰਾਮੇਬਾਜ਼ ਇਕੱਠੇ ਹੋ ਗਏ, ਚਾਹੇ ਕੇਜਰੀਵਾਲ ਹੈ ਚਾਹੇ ਭਗਵੰਤ ਮਾਨ ਹੈ, ਇਹ ਬਾਕੀ ਥੱਲੇ ਇਹਨਾਂ ਦੇ ਗੁੱਡੇ ਨੇ, ਉਹਨਾਂ 'ਚ ਕੋਈ ਬੋਲਣ ਵਾਲਾ ਹੈ ਨਹੀਂ।
ਹੂੰ ਹੂੰ।
ਇਹ ਜੋ ਡਰਾਮੇ ਕਰਦੇ ਨੇ, ਇਹ ਡਰਾਮੇ ਦੀ ਸਰਕਾਰ ਚੱਲ ਰਹੀ ਹੈ, ਹੋਰ ਕੁਝ ਨਹੀਂ ਹੈ।
ਵੀ ਤੁਹਾਨੂੰ ਲੱਗਦਾ ਵੀ ਮੁੱਖ ਮੰਤਰੀ ਪੰਜਾਬ ਦੀ ਕੋਈ ਭੂਮਿਕਾ ਹੈਗੀ ਹੈ ਸਰਕਾਰ ਚਲਾਉਣ ਦੇ ਵਿੱਚ ਕਿ ਦਿੱਲੀ ਵਾਲੇ ਹੀ ਚਲਾ ਰਹੇ ਆ?
ਕਈ ਵਾਰ ਤਾਂ ਮੈਨੂੰ ਜਮੀ ਨਹੀਂ ਲੱਗਦਾ ਹੈ, ਕਈ ਵਾਰ ਤਾਂ ਮੈਨੂੰ ਇਹ ਲੱਗਦਾ ਵੀ ਇਹ ਬੇਵਸ ਹੈ।
ਹੂੰ। ਵੀ ਮੁੱਖ ਮੰਤਰੀ ਪੰਜਾਬ ਬੇਬਸ ਹੈ?
ਹਾਂ, ਮੈਨੂੰ ਤਾਂ ਇਹ ਲੱਗਦਾ ਜਦੋਂ ਪੰਜਾਬ ਦੇ ਖਿਲਾਫ ਕੁਝ ਬੋਲਣਾ ਹੁੰਦਾ, ਆਪਦੇ ਲੋਕਾਂ ਦੇ ਕਿਸਾਨਾਂ ਦੇ ਕੁਝ ਖਿਲਾਫ ਬੋਲਣਾ ਹੁੰਦਾ ਜਾਂ ਆਪਣੇ ਕੋਈ ਫੈਸਲਾ ਲੈ, ਉਦੋਂ ਇਹਨੂੰ ਮੂਹਰੇ ਕਰ ਦਿੰਦੇ ਨੇ, ਨਹੀਂ ਅਦਰਵਾਈਜ਼ ਜਿਹੜੇ ਫੈਸਲੇ ਨੇ ਉਹ ਤਾਂ ਦਿੱਲੀ ਵਾਲੇ ਲਈ ਜਾਂਦੇ ਨੇ।
ਹੂੰ ਹੂੰ
ਹੁਣ ਮਨੀਸ਼ ਸਿਸੋਦੀਆ ਜੀ ਆ ਕੇ ਇੱਥੇ, ਮੈਨੂੰ ਇੱਕ ਗੱਲ ਦੱਸੋ, ਤਾਂ ਪੰਜਾਬੀਆਂ ਨੂੰ ਬੇਵਕੂਫੇ ਸਮਝਿਆ ਤੁਸੀਂ?
ਹੂੰ
ਲਿਆ ਕੇ ਦਿੱਲੀ ਵਾਲਿਆਂ ਤੋਂ ਕਰਵਾ ਰਹੇ ਹੋ ਸਾਰੇ ਕੰਮ,
ਹੂੰ
ਤੁਸੀਂ ਇੱਥੇ ਖੜੇ ਵੀ ਦਿੱਲੀ ਵਾਲੇ ਕਰ ਦੇਣੇ ਸੀਗੇ।
ਹੂੰ
ਜਿਹੜਾ ਇਹਨਾਂ ਦਾ ਐਮ ਐਲ ਏ ਸਨੌਰ ਵਾਲਾ ਪਠਾਨ ਮਾਜਰਾ ਬੋਲ ਕੇ ਗਿਆ, ਉਹ ਸੱਚ ਬੋਲ ਕੇ ਗਿਆ?
ਹੂੰ ਹੂੰ।
ਮੈਨੂੰ ਤਾਂ ਉਹਦੇ ਪਿੱਛੇ ਵੀ ਇੱਕ ਚਾਲ ਲੱਗਦੀ ਹੈ।
ਪਠਾਨ ਮਾਜਰੇ ਵਾਲੇ ਸਾਰੇ ਸੀਨ ਪਿੱਛੇ।
ਹਾਂ, ਸੀਨ ਪਿੱਛੇ ਉਹ ਵੀ ਉਹ ਤੋਂ ਇਹਨਾਂ ਦੀ ਪਾਰਟੀ ਦੇ ਵਿੱਚੋਂ ਹੀ ਕਰਵਾਇਆ ਗਿਆ।
ਹੂੰ ਹੂੰ
ਜਿਹੜੇ ਐਮਐਲਏ ਬਗਾਵਤ ਕਰਨ ਨੂੰ ਬੈਠੇ ਸੀਗੇ, ਤੁਸੀਂ ਇੱਕ ਗੱਲ ਦੱਸੋ, ਕਿਸੇ ਐਮਐਲਏ ਦੇ ਪਰਚਾ ਹੋ ਗਿਆ, ਉਹਦਾ ਇਨਕਾਊਂਟਰ ਕੌਣ ਕਰਦਾ ਹੁੰਦਾ ਹੈ?
ਹੂੰ ਹੂੰ ਹੂੰ।
ਉਹ ਬੋਲ ਕੇ ਕਹਿ ਰਿਹਾ ਮੇਰਾ ਇਨਕਾਊਂਟਰ ਕਰਨ ਲੱਗੇ ਸੀ, ਉਹਨੇ ਧਮਕਾਇਆ ਬਾਕੀ ਦੇ ਐਮਐਲਏ ਨੂੰ।
ਵੀ ਵੀ ਸਹਿਮ ਪੈਦਾ ਕਰਤਾ ਬਾਕੀਆਂ ਦੇ ਵਿੱਚ।
ਹਾਂ, ਉਹ ਉਹ ਸਹਿਮਤੀ ਨਾਲ ਕੀਤਾ ਗਿਆ, ਉਹ ਵੀ ਇੱਕ ਐਪੀਸੋਡ ਸੀਗਾ।
ਹੂੰ
ਇੱਕ ਬੰਦਾ ਪੁਲਿਸ ਨੇ ਫੜ ਲਿਆ, ਉਹ ਰੋਟੀ ਖਾਣ ਦੇ ਬਹਾਨੇ ਕਿਵੇਂ ਭੱਜੂਗਾ, ਫਿਰ ਉਹ ਬਾਹਰ ਕਿਵੇਂ ਚਲੇ ਗਿਆ?
ਹੂੰ ਹੂੰ
ਜਿਹਦੇ ਇੰਨਾ ਸਰਕਾਰ ਬੁਰੀ ਤਰ੍ਹਾਂ ਮਗਰ ਪੈ ਜੇ, ਉਹ ਕਿਵੇਂ ਬਾਹਰ ਚਲਿਆ ਗਿਆ? ਇਹ ਵੀ ਇੱਕ ਸਾਰਾ ਸਕ੍ਰਿਪਟ ਹੈ। ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਕਿਹਾ ਵੀ ਜਿਹੜੇ ਚੂੰ ਚਾਂ ਜੀ ਕਰਦੇ ਨੇ ਉਹਨਾਂ ਨੂੰ ਡਰਾਓ ਵੀ ਇਨਕਾਊਂਟਰ ਵੀ ਕਰ ਦੇਣਗੇ ਇਹ।
ਹੂੰ ਹੂੰ
ਜੇ ਉਹਦਾ ਇਨਕਾਊਂਟਰ ਕਰਨਾ ਸੀ ਫਿਰ ਰੋਕਿਆ ਕਿਹਨੇ?
ਹੂੰ। ਵੀ ਡਰ ਪੈ ਪੈ ਜੇ
ਇਹ ਕਾਂ ਮਾਰ ਕੇ ਟੰਗਤਾ ਵੀ ਡਰ ਬਣਿਆ ਰਹੇ ਦੂਜਿਆਂ ਨੂੰ, ਬਣ ਵੀ ਗਿਆ।
ਵੀ ਜੇ ਕੋਈ ਜੇ ਕੋਈ ਬੋਲਿਆ ਤਾਂ ਹਾਂ ਚੁੱਪ ਕਰ ਗਏ।
ਜਿਹੜੇ ਥੋੜਾ ਮੋਟਾ ਬੋਲਦੇ ਸੀਗੇ ਉਹ ਚੁੱਪ ਕਰ ਗਏ, ਮੁੜ ਕੇ ਚੂੰ ਨਹੀਂ ਕੀਤੀ ਕਿਸੇ ਨੇ।
ਹੂੰ
ਇਹ ਕਾਂ ਮਾਰ ਕੇ ਟੰਗਿਆ, ਹੋਰ ਕੁਝ ਨਹੀਂ ਹੈ।
ਹੂੰ ਆਪ
ਬਾਕੀ ਹੌਲੀ ਹੌਲੀ ਸਾਰਾ ਇਹ ਸਾਹਮਣੇ ਆ ਜਾਊਗਾ, ਆ ਜਾਊਗਾ।
ਹਾਂ, ਦੋ ਹਜ਼ਾਰ ਸਤਾਈ ਚ ਸਾਹਮਣੇ ਆ ਜਾਊਗਾ ਜੀ ਗੱਲ ਇਹ।
ਹਾਂਜੀ ਹਾਂ
ਤੇ ਹੁਣ ਆਪਾਂ ਗੱਲ ਕਰੀਏ ਸਮਾਣਾ ਹਲਕੇ ਦੀ। ਪਿਛਲੀ ਵਾਰ ਇੱਥੇ ਸਰਗਰਮ ਰਹੇ ਆ ਕਾਕਾ ਰਜਿੰਦਰ ਜੀ, ਵੀ ਤੁਹਾਨੂੰ ਕਿਉਂ ਲੱਗਦਾ ਹੈ ਵੀ ਪਾਰਟੀ ਤੁਹਾਨੂੰ ਟਿਕਟ ਦੇਗੀ ਕਾਕਾ, ਮਤਲਬ ਸਾਬਕਾ MLA ਨੂੰ ਛੱਡ ਕੇ?
ਜੀ। ਤੁਸੀਂ ਇੱਕ ਕੰਮ ਕਰੋ, ਤੁਸੀਂ ਸਰਵੇ ਕਰਕੇ ਦੇਖ ਲਓ, ਜਿੰਨੇ ਸਾਡੇ ਵਰਕ ਵਰਕਰ ਨੇ ਕਾਂਗਰਸ ਪਾਰਟੀ ਦੇ, ਸੱਤਰ ਪਰਸੈਂਟ ਨਾਰਾਜ਼ ਨੇ, ਸਾਰੇ ਤੰਗ ਸੀਗੇ।
ਹੂੰ ਹੂੰ ਹੂੰ
ਕੋਈ ਕਹਿੰਦਾ ਜੀ ਮੇਰੇ ਸਿਰ ਤੇ ਫਲਾਣੇ ਨੂੰ ਬਿਠਾਤਾ, ਮੈਂ ਵਰਕਰ, ਮੈਂ ਉਹ ਅਕਾਲੀਆਂ ਦਾ ਸੀ, ਉਹ ਫਲਾਣੇ ਦਾ ਸੀਗਾ।
ਹੂੰ ਹੂੰ
ਆਹੀ ਗੱਲਾਂ ਸੁਣਨ ਨੂੰ ਮਿਲੀਆਂ। ਮੈਂ ਤਾਂ ਹੁਣ ਕੁਝ ਕਹਿ ਨਹੀਂ ਸਕਦਾ, ਮੇਰੇ ਨਾਲ ਤਾਂ ਕੋਈ ਉਹ ਨਹੀਂ ਹੈ, ਪਰ ਜਿਹੜੇ ਵਰਕਰ ਨੇ ਉਹ ਪਿੱਟ ਰਹੇ ਨੇ, ਉਹਨਾਂ ਨੂੰ ਪੁੱਛੋ ਕਿਉਂ ਨਾਰਾਜ਼ ਨੇ MLA ਸਾਹਿਬ ਨਾਲ।
ਹੂੰ ਹੂੰ
ਜੇ ਉਹਨਾਂ ਨੇ ਵਧੀਆ ਉਹ ਕੀਤਾ ਹੁੰਦਾ ਤਾਂ ਨਾਰਾਜ਼ ਕਿਉਂ ਹੁੰਦੇ?
ਹੂੰ
ਅੱਜ ਅੱਜ ਜਿਹੜਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਇਹਨਾਂ ਦਾ ਚਹੇਤਾ ਸੀ, ਇਹਨਾਂ ਨੇ ਬਣਾਇਆ ਸੀ, ਅੱਜ ਉਹੀ ਇਹਨਾਂ ਦੇ ਖਿਲਾਫ ਖੜਾ ਹੈ।
ਹੂੰ
ਜਿਹੜਾ ਸਮਾਣੇ ਦਾ ਬਲਾਕ ਪ੍ਰਧਾਨ ਸ਼ਹਿਰੀ ਦਾ, ਉਹ ਇਹਨਾਂ ਦੇ ਖਿਲਾਫ ਖੜਾ ਹੈ।
ਹੂੰ
ਹੁਣ ਕਈ ਤਾਂ ਮੈਨੂੰ ਇਸ ਕਰਕੇ ਕਹਿੰਦੇ ਨੇ ਵੀ ਸਾਡੇ ਖਿਲਾਫ ਇਸ ਕਰਕੇ ਹੋ ਗਏ, ਇਹ ਕਹਿੰਦੇ ਵੀ ਡਾਕਟਰ ਗਾਂਧੀ ਤੁਸੀਂ ਮਦਦ ਨਹੀਂ ਕਰਨੀ, ਅਸੀਂ ਉਸ ਗੱਲ ਤੋਂ ਜਵਾਬ ਦੇ ਕੇ ਪਤਾ ਨਹੀਂ ਰੱਬ ਜਾਣੇ ਵਿੱਚੋਂ ਕੀ ਗੱਲ ਹੈ।
ਹੂੰ ਹੂੰ ਇਹਨਾਂ ਦੀ ਰਿਕਾਰਡਿੰਗ ਵੀ ਆਈ ਸੀ ਡਾਕਟਰ ਗਾਂਧੀ ਦੇ ਇਲੈਕਸ਼ਨ ਸਮੇਂ ਵੀ ਅਸੀਂ ਵੀ ਮਤਲਬ ਵੀ ਕਾਂਗਰਸ ਦੇ MLA ਹੁੰਦੇ ਕਾਂਗਰਸ ਕੈਂਡੀਡੇਟ ਦੀ ਮਦਦ ਨਹੀਂ ਕਰਨ ਦੀ, ਇਹਨਾਂ ਦੀ ਰਿਕਾਰਡਿੰਗ ਆਈ ਸੀ।
ਹਾਂ, ਰਿਕਾਰਡਿੰਗ ਆਈ ਸੀਗੀ, ਸਾਰਾ ਕੁਝ ਜੱਗ ਜ਼ਾਹਰ ਸੀ, ਜੱਗ ਜ਼ਾਹਰ ਸੀਗਾ। ਨਹੀਂ ਕਰਨੀ। ਹਾਂ, ਇਹ ਕਹਿੰਦੇ ਰਹੇ ਨੇ ਐਨ ਕੇ ਸ਼ਰਮੇ ਦੀ ਕਰਨੀ ਹੈ, ਨਹੀਂ ਮਹਾਰਾਣੀ ਨੂੰ ਵੋਟ ਪਾ ਦਿਓ, ਉਹ ਸਾਰਾ ਆਇਆ।
ਹੂੰ
ਬਾਕੀ ਹੁਣ ਮੇਰੀ ਗੱਲ ਸੁਣੋ, ਗੱਲ ਪਤਾ ਕੀ ਹੈ, ਕਾਂਗਰਸ ਪਾਰਟੀ ਹੈ, ਇਹਦੇ 'ਚ ਕੋਈ ਸੀਟ ਕਿਸੇ ਦੀ ਜੰਗੀਰ ਨਹੀਂ।
ਡਾਕਟਰ ਹੂੰ ਹੂੰ ਠੀਕ ਹੈ।
ਕਾਂਗਰਸ ਪਾਰਟੀ ਨੇ ਤਾਂ ਇਹ ਦੇਖਣਾ ਹੈ, ਟਿਕਟ ਦੇਤੀ, ਮੌਕਾ ਦੇਤਾ, ਜੇ ਬੰਦਾ ਨਹੀਂ ਉਹਨੂੰ ਸੰਭਾਲ ਸਕਿਆ, ਕੱਲੀ ਇਹਨਾਂ ਦੀ ਕੀ ਖਬਰ ਹੈ ਕਿੰਨੀਆਂ ਕੁ ਚੇਂਜ ਹੋਣਗੀਆਂ।
ਹੂੰ ਹੂੰ ਕਿੰਨੀ ਕੁ ਚੇਂਜ ਹੋਣੀ?
ਜਿਸ ਤਰ੍ਹਾਂ ਰਾਜਾ ਵੜਿੰਗ ਜੀ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਕਹਿ ਰਹੇ ਨੇ ਵੀ ਸੱਤਰ ਸੀਟਾਂ ਚੇਂਜ ਕਰਾਂਗੇ, ਜੇ ਸੱਤਰ ਨਹੀਂ ਚਾਲੀ ਤਾਂ ਕਰਨਗੇ, ਤੀਹ ਤਾਂ ਕਰਨਗੇ, ਉਹ ਵੀ ਤਾਂ ਚੇਂਜ ਹੋਣਗੀਆਂ।
ਹੂੰ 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 ਕਿਸੇ ਨਾ ਕਿਸੇ ਦੀ ਕੱਟੀ ਜਾਏਗੀ।
ਕਿਤੇ ਨਾ ਕਿਤੇ ਤਾਂ ਕਿਸੇ ਨਾ ਕਿਸੇ ਤਾਂ ਕੱਟਣੀ ਹੋਏ, ਪਹਿਲਾਂ ਵੀ ਚੇਂਜ ਹੁੰਦੀਆਂ ਆਈਆਂ,
ਹੂੰ
ਇਹ ਚੱਲਦਾ ਰਹਿੰਦਾ।
ਡਾਕਟਰ ਗਾਂਧੀ ਨੂੰ ਕਿੰਨੀ ਵੋਟ ਪਈ ਸੀਗੀ ਜੀ ਲੋਕ ਸਭਾ ਦੇ ਵਿੱਚ ਉਰੇ
ਕਦੋਂ ਹੁਣ
ਇਸ ਵਾਰ ਜਦ ਡਾਕਟਰ ਗਾਂਧੀ ਗਾਂਧੀ ਐਮਪੀ ਬਣੇ ਆ?
ਜਦੋਂ ਹੁਣ ਐਮਪੀ ਬਣੇ ਨੇ, ਹੁਣ ਮੇਰੇ ਖਿਆਲ 'ਚ ਮੇਰੇ ਐਗਜ਼ੈਕਟ ਤਾਂ ਨਹੀਂ ਯਾਦ, ਮੈਂ ਭੁੱਲ ਗਿਆ ਹੈ ਜੀ।
ਹੂੰ ਸਮਾਣੇ ਸਮਾਣੇ ਹਲਕੇ ਚੋਂ, ਸਮਾਣੇ ਹਲਕੇ ਚੋਂ,
ਸਮਾਣੇ ਤੋਂ ਤਾਂ ਅਠਾਰਾਂ ਉੱਨੀ ਹਜ਼ਾਰ ਵੋਟ ਪਈ ਹੈ।
ਸਮਾਣੇ ਤੋਂ ਹੈ ਜੀ।
ਹੂੰ ਜਦੋਂ ਡਾਕਟਰ ਸਾਹਿਬ ਆਜ਼ਾਦ ਲੜੇ ਸੀਗੇ ਉਦੋਂ ਇੱਕੀ ਹਜ਼ਾਰ ਪੈ ਗਈ ਸੀ।
ਹੂੰ ਇਹ ਕਿਉਂ, ਕਾਰਨ ਕੀ ਹੈ ਵੀ ਘਟਣ ਦਾ ਵੋਟ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਸਮਾਣੇ 'ਚ ਕੰਪੇਨ, ਇਲੈਕਸ਼ਨ ਕੰਪੇਨ ਚੱਲੀ ਹੋਈ ਨਹੀਂ, ਡਰਾਮਾ ਹੋਇਆ ਨਾ, ਡਰਾਮਾ ਹੋਇਆ।
ਚੱਲੀ ਨਹੀਂ
ਸਿਰਫ ਦਸ ਵੀਹ ਬੰਦੇ ਇਕੱਠੇ ਕਰਕੇ ਡਾਕਟਰ ਸਾਹਿਬ ਦਾ ਟਾਈਮ ਬਰਬਾਦ ਕੀਤਾ ਜਾਂਦਾ ਸੀਗਾ ਤੇ ਬਾਅਦ ਚ ਮੈਸੇਜ ਲਾਏ ਜਾਂਦੇ ਸੀ, ਕੁਝ ਕਰਨਾ ਨਹੀਂ।
ਹੂੰ ਹੂੰ
ਪੰਦਰਾਂ ਦਿਨ ਤਾਂ ਸਾਨੂੰ ਉਹ ਹਰਾਸ਼ ਕੀਤਾ, ਸਾਨੂੰ ਐਂ ਲੱਗ ਰਿਹਾ ਸੀ ਇਲੈਕਸ਼ਨ ਲੜਾਂਗੇ ਕਿਵੇਂ।
ਹੂੰ
ਬਾਕੀ ਮਾਲਕ ਨੇ ਬਾਂਹ ਫੜ ਲਈ, ਚਲੋ ਧੰਨਵਾਦ।
ਠੀਕ ਹੈ,
ਅਸੀਂ ਦੋ ਕਾਂਸਟੀਚੁਐਂਸੀ 'ਚ ਜਿੱਤੇ ਆ, ਬਾਕੀ 'ਚ ਤਾਂ ਹਾਰੇ ਆ।
ਹੂੰ ਜਿਹੜੇ ਮੌਜੂਦਾ MLA ਆ ਸਮਾਣਾ ਦੇ, ਵੀ ਉਹਨਾਂ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਵੀ ਚੇਤਨ ਸਿੰਘ ਜੌੜਾਮਾਜਰਾ ਦੀ, ਉਹ ਅੱਜ ਕੱਲ ਮਤਲਬ ਬੈਕ ਫੁੱਟ ਤੇ ਹੀ ਹੈ, ਵੀ ਸਮਾਣਾ ਜਿਹੜਾ ਹਾਦਸਾ ਹੋਇਆ ਬੱਚਿਆਂ ਵਾਲਾ, ਉਸ ਤੋਂ ਬਾਅਦ ਉਹ ਬਹੁਤੇ ਸਰਗਰਮ ਨਹੀਂ ਹੈ।
ਦੇਖੋ, ਗੱਲ ਪਤਾ ਕੀ ਹੈ, ਚਲੋ ਹਾਦਸੇ ਦਾ ਤਾਂ ਨਹੀਂ ਮੈਨੂੰ ਇੰਨਾ ਪਤਾ ਵੀ ਉਹਨਾਂ ਦਾ ਕਿੰਨਾ ਕੁ ਹੱਥ ਸੀ, ਕਿੰਨਾ ਕੁ ਨਹੀਂ ਸੀ, ਪਰ ਜ਼ਮੀਨੀ ਪੱਧਰ ਤੇ ਜਿਹੜੇ ਕੰਮ ਹੋਣ ਵਾਲੇ ਸੀਗੇ, ਕੋਈ ਵੀ ਕੰਮ ਨਹੀਂ ਹੋਇਆ।
ਹੂੰ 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 ਹੂੰ
ਉਹਨਾਂ ਨੇ ਕਿਹਾ ਸੀ ਪ੍ਰਾਈਵੇਟ ਕਾਲਜ ਨੂੰ ਅਸੀਂ ਸਰਕਾਰੀ ਕਾਲਜ ਉਹ ਕਰਾਵਾਂਗੇ, ਹੋਇਆ ਨਹੀਂ।
ਹੂੰ ਹੂੰ
ਕੋਈ ਦਿਖਾ ਦਿਓ ਸਮਾਣੇ ਦੇ ਵਿੱਚ ਕੋਈ ਡਿਵੈਲਪਮੈਂਟ ਹੋਈ ਹੋਵੇ, ਕੋਈ ਨਵਾਂ ਪ੍ਰੋਜੈਕਟ ਆਇਆ ਹੋਵੇ, ਕੋਈ ਸਕੂਲਾਂ ਪ੍ਰਤੀ, ਕੋਈ ਕਾਲਜਾਂ ਪ੍ਰਤੀ, ਕੋਈ ਕਿਸੇ ਤਰ੍ਹਾਂ ਦਾ ਹਸਪੀਟਲ ਦਾ ਹੀ ਲਾ ਲਓ ਤੇ ਸਰਕਾਰੀ ਸਕੂਲਾਂ ਦਾ ਲਾ ਲਓ।
ਹੂੰ ਹੂੰ
ਅਸੀਂ ਹਜੇ ਗਰੰਟਾਂ ਦਿੱਤੀਆਂ ਨੇ ਉੱਥੇ ਸਰਕਾਰੀ ਸਕੂਲਾਂ ਦੇ ਵਿੱਚ।
ਹੂੰ
ਅਸੀਂ ਹੁਣ ਪਬਲਿਕ ਕਾਲਜ ਸਮਾਣੇ ਨੂੰ ਇੱਕ ਬੱਸ ਵੀ ਦੇ ਰਹੇ ਹਾਂ, ਤੇ ਇਹ ਇਹਨਾਂ ਨੇ ਤਾਂ ਕੁਝ ਕੀਤਾ ਹੀ ਨਹੀਂ।
ਹੂੰ
ਲੋਕ ਜਿਹੜੇ ਲੋਕਾਂ ਦੇ ਆਪਦੇ ਕੰਮ ਵੀ ਨੇ, ਨਿੱਜੀ ਕੰਮ ਨੇ, ਜਿਹੜੇ ਹੋਣ ਵਾਲੇ ਕੰਮ ਨੇ, ਉਹ ਇਸ ਸਰਕਾਰ 'ਚ ਨਹੀਂ ਹੋ ਰਹੇ, ਇਹਨਾਂ ਦੇ ਬੰਦਿਆਂ ਦੇ ਨਹੀਂ ਹੋ ਰਹੇ, ਦੂਜੇ ਤਾਂ ਛੱਡੋ।
ਹੂੰ ਹੂੰ ਕੀ ਕਾਰਨ ਹੈ ਵੀ ਕੀ ਕਿਉਂ ਨਹੀਂ ਹੋ ਰਹੇ?
ਕਾਰਨ ਤਾਂ ਦੇਖੋ, ਮੈਨੂੰ ਤਾਂ ਇਹ ਲੱਗਦਾ ਵੀ ਆਮ ਆਦਮੀ ਪਾਰਟੀ ਦੇ 'ਚ ਸੱਤਰ ਪਰਸੈਂਟ MLA ਦੀ ਸੁਣਵਾਈ ਨਹੀਂ ਹੈ, ਸੱਤਰ ਪਰਸੈਂਟ MLA ਦੀ ਸੁਣਵਾਈ ਨਹੀਂ, ਉਹ ਵਧੂ ਮਜ਼ਦੂਰ ਨੇ।
ਇਹਨਾਂ ਦੀ ਸੁਣਵਾਈ ਨਹੀਂ, ਸੁਣਵਾਈ ਨਹੀਂ ਹੈ ਜੋ ਜੋ ਗੱਲ। ਹੂੰ
ਸੁਖਪਾਲ ਸਿੰਘ ਖਹਿਰਾ ਦੇ ਕਹਿਣ ਵਾਂਗੂ ਉਹ ਉਹਨਾਂ ਨੂੰ ਕੋਈ ਨਹੀਂ ਪੁੱਛਦਾ ਹੈ।
ਹੂੰ ਹੂੰ
ਤੁਸੀਂ ਮੈਨੂੰ ਦੱਸੋ ਕਿਹੜੇ ਹਲਕੇ 'ਚ, ਨਾਭੇ ਚਲੇ ਜਾਓ, ਸਤਰਾਣੇ ਚਲੇ ਜਾਓ, ਸਮਾਣੇ ਚਲੇ ਜਾਓ, ਪਟਿਆਲੇ ਹਲਕੇ ਦਾ ਜਿੱਥੋਂ ਮੰਤਰੀ ਸਾਹਿਬ ਨੇ ਉਹਨਾਂ ਦੇ ਹਲਕੇ ਨੂੰ ਪੁੱਛ ਲਓ ਜਾ ਕੇ।
ਹੂੰ ਹੂੰ
ਇਹ ਕਹਿੰਦੇ ਜੀ ਅਸੀਂ ਅੱਠ ਸੌ ਕੁਛ ਆਮ ਆਦਮੀ ਕਲੀਨਿਕ ਖੋਲਤੇ, ਉੱਥੇ ਡਾਕਟਰ ਦੀ ਪ੍ਰੈਜ਼ੈਂਸ ਕਿੰਨੀ ਹੈ?
ਹੂੰ
ਦੋ ਘੰਟੇ, ਦੋ ਘੰਟੇ 'ਚ ਕਿੰਨੇ ਕੁ ਮਰੀਜ਼ ਦੇਖ ਲੂ?
ਹੂੰ ਹੂੰ ਹੂੰ
ਜਦੋਂ ਕਿ ਹਸਪਤਾਲ ਬਿਲਕੁਲ ਖਸਤਾ ਹਾਲਤ ਹੋ ਗਏ।
ਹੂੰ
ਰਜਿੰਦਰਾ ਹਸਪਤਾਲ ਦੇ ਵਿੱਚ ਕਿੰਨੇ ਕਿੰਨੇ ਆਪਰੇਸ਼ਨ ਹੁੰਦੇ ਸੀ, ਕਿੰਨੇ ਡਾਕਟਰ ਹੁੰਦੇ ਸੀ, ਹੁਣ ਜਾ ਕੇ ਦੇਖੋ ਉੱਥੇ ਹੈ ਹੀ ਨਹੀਂ, ਉਹ ਮੱਖੀਆਂ ਭਿਣਕ ਰਹੀਆਂ ਨੇ, ਉਹ ਗਹਿਮਾ ਗਹਿਮੀ ਹੈ ਹੀ ਨਹੀਂ,
ਵੀ ਜੋ ਮਤਲਬ ਪੁਰਾਣੇ ਸਮੇਂ ਦੇ ਵਿੱਚ ਹੁੰਦੀ ਹੈ।
ਸਾਰੇ ਰੈਫਰ ਰੈਫਰ ਹਸਪੀਟਲ ਬਣ ਗਏ। ਇਹਨਾਂ ਨੇ ਕਿਹਾ ਅਸੀਂ ਆ ਨਸ਼ਾ ਯੁੱਧ ਨਸ਼ਿਆਂ ਵਿਰੁੱਧ ਨੰਬਰ ਦੋ ਤੋਰ ਰਹੇ ਨੇ। ਤੁਸੀਂ ਇੱਕ ਗੱਲ ਦੱਸੋ, ਨੰਬਰ ਇੱਕ ਦਾ ਅਸਰ ਕੀ ਹੋਇਆ? ਨਸ਼ਾ ਘਟਿਆ?
ਨਹੀਂ, ਕੱਲ ਕੱਲ ਪਰਸੋਂ ਵੀਡੀਓ ਆਈ ਹੈ ਸਮਾਣੇ ਹਲਕੇ, ਤੁਹਾਡੇ ਹਲਕੇ 'ਚ ਇੱਕ ਦੋ ਮਕਾਨ ਤੋੜੇ ਆ ਇਹਨਾਂ ਨੇ।
ਤੋੜ ਮਕਾਨ ਤੋੜ ਤੇ ਉੱਥੇ ਡੈਥ ਹੋਈ ਹੈ।
ਹੂੰ ਹੂੰ
ਇੱਕ ਗੱਲ ਦੱਸੋ, ਮਕਾਨ ਤੋੜਨਾ ਕੋਈ ਮਸਲੇ ਦਾ ਹੱਲ ਹੈ?
ਨਹੀਂ, ਉਹ ਕਹਿੰਦੇ ਵੀ ਨਸ਼ਾ ਤਸਕਰ ਹੈ ਨਾ, ਉਹਦਾ ਮਕਾਨ ਤੋੜਤਾ।
ਮੈਂ ਇੱਕ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਇੱਕ ਨਹੀਂ ਕਈ ਤੋੜੇ ਨੇ, ਇੱਥੇ ਮੱਲੇ ਵਾਲ ਪਿੰਡ 'ਚ ਵੀ ਤੋੜੇ।
ਹੂੰ ਹੂੰ
ਇੱਕ ਦਾ ਮੁੰਡਾ ਬਾਗੀ ਹੋ ਗਿਆ, ਨਸ਼ੀ ਨਸ਼ਾ ਕਰਨ ਲੱਗ ਗਿਆ, ਨਸ਼ੇੜੀ ਹੋ ਗਿਆ, ਉਹ ਬਾਹਰ ਜਾ ਕੇ ਟੀਮ 'ਚ ਕਿਸੇ 'ਚ ਰਲ ਗਿਆ, ਨਸ਼ਾ ਵੇਚਣ ਲੱਗ ਗਿਆ।
ਹੂੰ ਹੂੰ
ਜਿਹੜਾ ਉਹਨਾਂ ਗਰੀਬਾਂ ਦੇ ਘਰ ਤਾਂ ਦੇਖ ਲਓ ਕਹੇ ਜੇ ਨੇ, ਜੇ ਤਾਂ ਉਹ ਨਸ਼ੇ ਨਾਲ ਪਏ ਹੋਏ ਲੱਗਦੇ ਨੇ, ਜਿਨ੍ਹਾਂ ਦੇ ਨਸ਼ੇ ਨਾਲ ਵੱਡੇ ਵੱਡੇ ਮਹਿਲ ਬਣੇ ਨੇ, ਜਿਨ੍ਹਾਂ ਕੋਲ ਗੱਡੀਆਂ ਨੇ, ਜਿਹੜੇ ਵੱਡੇ ਵੱਡੇ ਵਿੱਚ ਅਫਸਰ ਵੀ ਨੇ, ਸਾਰੇ ਮਗਰਮੱਛ ਨੇ, ਉਹਨਾਂ ਦੇ ਤੋੜੋ ਨਾ ਜਾ ਕੇ।
ਹੂੰ ਹੂੰ ਮਗਰਮੱਛ ਮਗਰਮੱਛ ਹੈ। ਹੂੰ
ਜਿਹੜੇ ਪੁਲਿਸ ਵਾਲਿਆਂ ਦੀ ਇਨਵੋਲਵਮੈਂਟ ਹੈਗੀ ਸੀ, ਫੜੇ ਗਏ ਨੇ, ਸਸਪੈਂਡ ਕਰੇ ਨੇ, ਉਹਨਾਂ ਦੇ ਕਿੰਨੇ ਕੁ ਦੇ ਤੌਰ ਤੇ?
ਹੂੰ ਹੂੰ ਸਹੀ ਗੱਲ ਹੈ।
ਆਪਾਂ ਨੂੰ ਘਰ ਤੋਂ ਪਤਾ ਲੱਗ ਜਾਂਦਾ ਵੀ ਇਹ ਦੋ ਨੰਬਰ ਦੇ ਪੈਸੇ ਤੋਂ ਬਣਿਆ, ਚਾਹੇ ਉਹਨਾਂ ਦਾ ਪੁਰਾਣਾ ਬਣਿਆ ਹੋਇਆ।
ਹੂੰ ਹੂੰ ਸਹੀ ਗੱਲ ਹੈ।
ਇਹ ਦਿਖਾਵਾ ਹੈ, ਲੋਕਾਂ ਦੀਆਂ ਅੱਖਾਂ 'ਚ ਮਿੱਟੀ ਪਾਉਣ ਵਾਲੀ ਗੱਲ ਹੈ, ਹੋਰ ਕੁਝ ਨਹੀਂ ਹੈ। ਆਹ ਹੁਣ ਨੰਬਰ ਦੋ ਦਾ ਜਿਹੜਾ ਇਹਨਾਂ ਨੇ ਤੋਰਿਆ ਹੈ, ਉਹਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਨੇ ਦੋ ਤਿੰਨ ਸੌ ਭਰਤੀਆਂ ਕੀਤੀਆਂ ਨੇ, ਉਹ ਕਿੱਥੋਂ ਕੀਤੀਆਂ ਨੇ, ਉਹ ਕੀ ਕਰਨਗੇ, ਉਹਦਾ ਕੀ ਰੋਲ ਹੋਊਗਾ, ਇਹ ਸਿਸਟਮ ਕੀ ਹੈ।
ਵੀ ਜੇ ਹੂੰ ਯੁੱਧ ਨਸ਼ੇ ਵਿਰੁੱਧ। ਹੂੰ
ਮੈਨੂੰ ਤਾਂ ਲੱਗਦਾ ਇਹ ਇਹਨਾਂ ਦਾ ਸੋਸ਼ਲ ਮੀਡੀਆ ਚਲਾਉਣ ਵਾਸਤੇ ਉਹ ਭਰਤੀ ਕਰ ਲਏ ਉਹਦੇ ਨਾਂ ਤੇ, ਹੋਰ ਕੁਝ ਨਹੀਂ ਹੈ। ਬਾਕੀ ਸਾਹਮਣੇ ਆਜੂ, ਪਤਾ ਲੱਗ ਜੂ ਕੀ ਹੋਇਆ।
ਹੂੰ ਬਿਲਕੁਲ ਠੀਕ ਹੈ। ਤੋ ਆਪਾਂ ਗੱਲਬਾਤ ਕੀਤੀ ਸਮਾਣਾ ਹਲਕੇ ਸਰਗਰਮ ਰਛਪਾਲ ਸਿੰਘ ਜੌੜਾਮਾਜਰਾ ਜੀ ਨਾਲ। ਜੌੜਾਮਾਜਰਾ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਸਾਨੂੰ ਸਮਾਂ ਦੇਣ ਲਈ।
ਬਹੁਤ ਬਹੁਤ ਸ਼ੁਕਰੀਆ ਜੀ। ਹਾਂਜੀ।